ਲਓ ਜੀ, ਆ ਗਈਆਂ ਗਰਮ ਗਰਮ ਕਚੌਰੀਆਂ ਹੈਂ, ਗੋਲ ਗੋਲ ਗੁਲਗੁਲੇ।
ਗੋਲ ਗੋਲ ਗੋਲ।
ਗੁਲਗੁਲੇ ਤਾਂ ਮੈਨੂੰ ਚਕਾਉਣੇ ਪੈਣੇ ਆ ਹੈਂ, ਕਿਉਂਕਿ ਮੈਂ ਮਿੱਠੇ ਦਾ ਤੁਹਾਨੂੰ ਪਤਾ ਸ਼ੌਕੀਨ ਘੱਟ ਆ ਥੋੜ੍ਹਾ ਜਿਹਾ ਕੇ।
ਹੂੰ। ਸ਼ੌਕੀਨ ਨਹੀਂ ਹੈ, ਮਜਬੂਰੀ ਹੈ ਮਿੱਠਾ ਨਾ ਖਾਣਾ।
ਸ਼ੌਕੀਨੀਆਂ ਤਾਂ ਕਿਆ ਬਹੁਤ ਆ ਤੇਰੀ।
ਸ਼ੌਕੀਨੀਆਂ ਤਾਂ ਬਥੇਰੀਆਂ, ਉਹ ਸਾਨੂੰ ਪਤਾ।
ਚੱਲ ਹੁਣ ਖਾ ਕੇ ਰਿਵਿਊ ਦਿੰਦੇ ਆਪਾਂ ਫਿਰ।
ਹਾਂ, ਬਿਲਕੁਲ।
ਸਰਪੰਚ ਸਾਹਿਬ ਦਾ ਧੰਨਵਾਦ ਬਾਈ, ਇੱਥੇ ਅੰਨ ਲਿਖਿਆ ਹੋਇਆ ਤਾਂ ਹੈ ਨਾ ਖਾਣ ਵਾਸਤੇ ਸਾਡੇ ਕਰਮਾਂ 'ਚ।
ਬਿਲਕੁਲ। ਕਹਿੰਦੇ ਦਾਣਾ ਦਾਣੇ 'ਤੇ ਲਿਖਿਆ ਖਾਣੇ ਵਾਲੇ ਕਾ ਨਾਮ। ਇੱਥੇ ਇਹਨਾਂ ਦਾਣਿਆਂ ਤੇ ਲਿਖਿਆ ਹੋਇਆ ਤਾਂ ਹੈ ਜੀ।
ਹਾਂ, ਦਾਣੇ ਦਾਣੇ। ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਅੱਜ ਜਤਿੰਦਰ ਬਾਈ ਦੇ ਨਾਲ ਆਪਾਂ ਪਹੁੰਚੇ ਹਾਂ ਜੀ। ਇਹ ਸਿਸਵਾਂ ਰੋਡ ਵੱਜਦਾ ਕੁਰਾਲੀ ਤੋਂ, ਜਿਹੜਾ ਸਿਸਵਾਂ ਨੂੰ ਹੁੰਦੇ ਹੋਏ ਚੰਡੀਗੜ੍ਹ ਨੂੰ ਜਾਂਦਾ, ਪਰ ਇਸ ਸਮੇਂ ਅਸੀਂ ਜਿਹੜਾ ਨਿਊ ਚੰਡੀਗੜ੍ਹ ਹੈ ਬਿਲਕੁਲ ਉਹਦੇ ਲਾਸਟ ਦੇ ਪਿੰਡ ਵਿੱਚ ਖੜ੍ਹੇ ਆ। ਇੱਥੇ ਨਿਊ ਚੰਡੀਗੜ੍ਹ ਦਾ ਇਹ ਲਾਸਟ ਪਿੰਡ ਹੈਗਾ। ਤਾਂ ਜਤਿੰਦਰ ਦੇ ਨਾਲ ਆਇਆ ਸੀਗਾ ਜੀ ਉਰੇ, ਜਤਿੰਦਰ ਨੇ ਲਾਇਆ ਜੀ ਇੱਥੇ ਬੂਥਗੜ੍ਹ ਦੇ ਵਿੱਚ, ਪਿੰਡ ਬੂਥਗੜ੍ਹ ਵੱਜਦਾ ਜੀ ਇਹ, ਤੇ ਇੱਥੇ ਲਾਏ ਆ ਜੀ ਉਹਨੇ ਕੈਮਰੇ। ਕੈਮਰੇ ਵੈਸੇ ਕੱਲ੍ਹ ਲਾਉਣ ਆਏ ਸੀਗੇ, ਕੱਲ੍ਹ ਟਾਈਮ ਲੱਗ ਗਿਆ ਥੋੜ੍ਹਾ ਜਿਹਾ ਜ਼ਿਆਦਾ। ਇੱਕ ਅਸੀਂ ਚੰਡੀਗੜ੍ਹ 'ਤੇ ਥੋੜ੍ਹਾ ਜਿਹਾ ਸਮਾਨ ਲੈਣ ਗਏ, ਉੱਥੇ ਸਾਨੂੰ ਉੱਥੇ ਉਗਰਾਹਾਂ ਵਾਲਿਆਂ ਨੇ ਆਪਣੀ ਉਹ ਲਾਈ ਵੀ ਸੀਗੀ, ਧਰਨਾ ਲਾਇਆ ਹੋਇਆ ਉਹਨਾਂ ਨੇ ਉਗਰਾਹਾਂ ਨੇ, ਉਹਦੇ ਵਿੱਚ ਜੂੰ ਉਲਝੇ ਅਸੀਂ, ਸਾਡੇ 2-3 ਘੰਟੇ ਖਰਾਬ ਹੋ ਗਏ ਸੀ, ਜਿਹਦੇ ਕਰਕੇ ਇੱਥੇ ਜਿਹੜਾ ਟਾਈਮ ਲੱਗਣਾ ਸੀਗਾ ਸਾਡਾ। ਉਰੇ ਆਪਣੇ ਸਰਪੰਚ ਸਾਹਿਬ ਨੇ, ਸੀਪਾ ਸਰਪੰਚ ਆਪਣਾ ਪਿਆਰਾ ਪਿਆਰ ਕਰਦਾ ਆਪਾਂ ਨੂੰ, ਸਮਝ ਲਓ ਇੱਕ ਲੇਖੇ ਦਾ ਉਹ, ਤੇ ਆਪਣੇ ਬਲੌਗ ਵੀ ਦੇਖਦਾ। ਜਿਹੜੇ ਜੱਟ ਮਾਸੜ ਦੇ ਆਪਾਂ ਨੇ ਕੈਮਰੇ ਲਾਏ ਸੀਗੇ ਜੀ, ਉਹਨਾਂ ਦੀ ਵੀਡੀਓ ਦੇਖ ਕੇ ਇਹਨੇ ਕਿਹਾ ਸੀਗਾ ਵੀ ਜਤਿੰਦਰ ਨੂੰ ਕਹੋ ਵੀ ਸਾਡੇ ਵੀ ਲਾ ਕੇ ਜਾਣ ਇਹ ਕੈਮਰੇ। ਮੈਂ ਫਿਰ ਜਤਿੰਦਰ ਦਾ ਨੰਬਰ ਦਿੱਤਾ ਸੀ, ਡਾਇਰੈਕਟ ਹੀ ਸਪੈਸ਼ਲ ਆਪ ਹੀ ਗੱਲ ਕਰ ਲਈ ਸੀਗੀ ਉਹਨਾਂ ਨੇ, ਤੇ ਅੱਜ ਕੈਮਰੇ 2 ਦਿਨਾਂ ਦੇ ਵਿੱਚ ਇਹਨੇ ਫਿੱਟ ਕਰਤੇ ਇੱਥੇ। ਸਾਡੀ ਮਾਤਾ ਜੀ ਇੱਧਰ ਇੰਨਾ ਪਿਆਰ ਦਿੱਤਾ ਇਹਨੇ, ਉਹ ਬਸ ਮਾਤਾ ਫਿਰ ਹਾਂ ਬਹੁਤ ਹੀ ਸਿਆਣੀਆਂ ਗੱਲਾਂ ਜਿੰਨੀਆਂ ਤੁਸੀਂ ਕਹਿ ਦੋ, ਕਹੇ ਜਿਹੀਆਂ ਰੂਹਾਂ ਨਾ ਕਿਤੇ ਕਿਤੇ ਹੀ ਮਿਲਦੀਆਂ।
ਨਾ ਭਾਈ ਪਿਆਰੇ ਆ ਪੁੱਤ, ਮੈਂ ਕਹਿੰਦੇ ਪੁੱਤ ਮਿਲਦੇ ਹੁੰਨੇ ਮਾਇਆ ਨੂੰ ਪੁੱਤ। ਹਾਂ, ਕਿਤੇ ਮਿਲਦੇ ਨਹੀਂ। ਹਾਂ,
ਮੇਰੇ ਵਾਸਤੇ ਪਤਾ ਕੀ ਗੱਲ ਆ ਜੀ, ਨਹੀਂ ਮੇਰੇ ਤੋਂ ਜਕੀ ਜਾਂਦੇ ਆ ਲੋਕ।
ਇਹ ਤਾਂ ਪੁੱਤ ਗੱਲ ਠੀਕ ਹੈ।
ਮਾਤਾ ਨੇ ਪੂਰੇ ਦਿਲ ਦੀਆਂ ਗੱਲਾਂ ਖੋਲ ਕੇ ਕਰੀਆਂ, ਉਹ ਗੱਲਾਂ ਕਰੀਆਂ ਅਗਲੀਆਂ ਪਿਛਲੀਆਂ ਹਨਾ, ਵੀ ਇੱਕ ਸੱਚੀ ਰੂਹ ਕਹਿਣ ਦਾ ਬਾਬਾ ਉਹ ਗੱਲ ਹੈਗੀ ਆ। ਤੇ ਉਹਨਾਂ ਦੇ ਬਜ਼ੁਰਗ ਸਾਹਿਬ ਨੇ, ਇਹ ਵੀ ਸਰਕਾਰੀ ਮਹਿਕਮੇ ਚੋਂ ਰਿਟਾਇਰ, ਕੋਈ ਵਿੰਗ ਨਹੀਂ ਕੋਈ ਬਲ ਨਹੀਂ, ਐਨ ਸਿੱਧੇ ਸਾਦੇ ਜਿਹੇ ਆਪਣਾ ਜੀਵਨ ਬਤੀਤ ਕਰਨੇ ਵਾਲੇ, ਕੰਮ ਤੇ ਆਪਣਾ ਘਰ, ਘਰ ਤੇ ਕੰਮ ਦੇ ਵਿੱਚ ਇੱਧਰ ਖੇਤਾਂ ਦੇ ਵਿੱਚ ਮੌਜ ਮਾਤੀ, ਪਾਪਾ ਜੀ ਵਾਲਾ ਕੰਮ ਆ ਜੀ ਇਹਨਾਂ ਦਾ, ਮੇਰੇ ਫਾਦਰ ਸਾਹਿਬ ਵਾਲਾ। ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ। ਤੇ ਹੁਣ ਲੱਗ ਗਏ ਹੋਏ ਆ ਜੀ ਕੈਮਰੇ ਸਾਰੇ ਦੇ ਸਾਰੇ। ਮਾਤਾ ਸਾਡੀ ਬਹੁਤ ਸੋਹਣੀਆਂ ਗੱਲਾਂ ਸੁਣਾਉਂਦੀ ਆ।
ਨਾ ਨਾ, ਫੇਰ ਆਇਓ ਪੁੱਤ, ਫੇਰ ਹਾਂ, ਫੇਰ ਮਾਰੂਗੇ ਗੱਲਾਂ।
ਹੁਣ ਫੇਰ ਮਾਰੂੰਗੇ ਗੇੜਾ, ਕੋਈ ਗੱਲ ਨਹੀਂ। ਹਾਂ, ਇਹ ਤਾਂ ਗੱਲ ਹੈਗੀ ਆ, ਇੱਥੇ ਹੀ ਰਹਿ ਜਾਣਾ ਸਾਰਾ ਕੁਛ,
ਮਿਲਦਾ ਪੁੱਤ, ਇਹ ਕਿਤੇ ਧਰਿਆ ਪਿਆ। ਹਾਂ, ਇੱਥੇ ਰਹਿ ਜਾਣਾ ਪੁੱਤ ਸਾਰਾ ਕੁਝ ਲੈ ਕੇ, ਕੋਈ ਨਹੀਂ ਜਾਂਦਾ ਬੰਦਾ ਕਹਿ ਨਾਲ। ਹਾਂ, ਇੱਥੇ ਪਿਆਰੇ ਜਾਣਾ ਆਪਣਾ।
ਕੁਛ ਪਿਆਰ।
ਕਹਿੰਦੇ ਆ ਬੰਦਾ ਕਹਿੰਦਾ ਵੀ ਆਪਣੀ
ਹਾਂ
ਮੇਲਾ 4 ਦਿਨ ਦਾ ਦੇਖ ਜੋ।
ਬਸ ਇੱਜ਼ਤ ਪਾਨ ਰਹਿ ਗਈ ਸਾਰ ਵਿੱਚ ਬਣੀ ਆਪਣੀ ਬਸ।
ਹਾਂ,
ਹਾਂ, ਸਤਿਗੁਰ ਕਾ ਮਿਲੇ ਰਹੋ ਆਪਣਾ ਪਰਮਾਤਮਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਤਾਂ ਹੈ ਹੀ ਹੈ।
ਹਾਂ, ਜਿਨ੍ਹਾਂ ਨੇ ਆਪਾਂ ਨੂੰ ਸਾਜਿਆ।
ਅੰਮ੍ਰਿਤਧਾਰੀ ਆ, ਦੇਖ ਲਓ, ਇਹ ਵੀ ਮੁੰਡਾ ਅੰਮ੍ਰਿਤਧਾਰੀ ਆ, ਅਸੀਂ ਵੀ ਅੰਮ੍ਰਿਤਧਾਰੀ ਸਾਰਾ।
ਨਾ ਨਾ ਠੀਕ ਹੈ ਪੁੱਤ, ਅਸੀਂ ਤਾਂ ਆਪ ਮਿਲ ਗਏ,
ਨਾ ਠੀਕ ਹੈ।
ਹਾਂ ਆਹ ਠੀਕ ਹੈ ਗੱਲ ਆ।
ਅਸੀਂ ਤਾਂ ਮਿਲਦੇ ਆ, ਨਹੀਂ ਮਿਲਦਾ ਪੁੱਤ ਬੰਦਾ,
ਹਾਂ ਜੀ,
ਨਹੀਂ ਮਿਲਦਾ ਜੀ, ਸਹੀ ਗੱਲ ਆ,
ਮੈਂ ਦੱਸਾਂ। ਹਾਂ, ਤਾਂ ਰੱਬੇ ਮੇਲ ਮਿਲਾ ਦਿੰਦਾ ਇਹ ਜਿਹੇ ਬੰਦਿਆਂ ਦਾ।
ਪੱਕੀ ਗੱਲ ਆ ਜੀ, ਪੱਕੀ ਗੱਲ ਆ, ਪੱਕੀ ਗੱਲ ਆ।
ਹਾਂ, ਰੱਬੇ ਮਿਲਾਉਂਦਾ ਪੁੱਤ ਮੇਲ। ਸਾਨੂੰ ਤਾਂ ਆਪ ਇਹ ਜਿਹੇ ਬੰਦੇ ਚਾਹੀਦੇ ਪੁੱਤ, ਆਪ ਟੋਲਦੇ
ਮਾਲਕ ਇਹ ਆ। ਸਰਪੰਚ ਕਿੱਧਰ ਚਲੇ ਗਿਆ? ਅੰਦਰ ਆ। ਠੀਕ ਹੈ, ਠੀਕ ਹੈ। ਮੈਂ ਮਾੜਾ ਜਿਹਾ ਦਿਖਾ ਦਈਏ ਆਪਾਂ ਕੈਮਰੇ ਜੇ। ਇਹ ਆਹ ਟੰਗ ਤੇ ਕੈਮਰੇ, ਜੇ ਉਰੇ ਤੇ ਕੋਈ ਡੰਡਾ ਮਾਰ ਕੇ ਤੋੜ ਲੈ ਗਿਆ ਜਤਿੰਦਰ ਫੇਰ।
ਉੱਥੇ ਆਊਗਾ ਨਾ, ਇੱਥੇ ਹੱਥ ਨਹੀਂ ਬੰਦਾ ਮਾਰਦਾ ਕਿਹਾ ਕਰ।
ਚਲੋ ਕੋਈ ਗੱਲ ਨਹੀਂ, ਹਾਂ ਇਹ ਗੱਲ ਹੈਗੀ ਹਾਂ।
ਹਾਂ, ਰੱਬ ਨੇ ਪਿੱਛੇ ਹਟਾ ਦੇਣਾ, ਤੂੰ ਦੇਖੀ ਸਹੀ।
ਮਾਲਕ ਇਹ ਆ ਬਸ ਆਪੇ ਰੱਖਣੇ ਵਾਲਾ।
ਹਾਂ, ਇਹ ਮਾਲਕ ਰਾਖੀ ਕਰਦਾ,
ਇਹ ਤਾਂ ਇੱਕ ਡਰ ਪੈਦਾ ਹੋ ਗਿਆ ਹਨਾ ਅਗਲੇ ਕਿਸੇ,
ਉਹ ਇਹ ਤਾਂ
ਇੱਕ ਡਰ ਪੈ।
ਹਾਂ ਇਹ ਡਰ ਹੋ ਗਿਆ ਹੈ।
ਇੱਕ ਉਹ ਹੈ, ਡਰ ਹੈ ਬਸ। ਹਾਂ,
ਤਾਂ ਰਿਕਾਰਡਿੰਗ ਤਾਂ ਵਧੀਆ ਕੈਮਰੇ ਲੱਗੇ ਸਾਰੇ।
ਇਹ ਪੁੱਤ ਇੱਕ ਹੋਰ ਮੈਂ ਮਾਹੌਲ ਨਾ ਕਰਕੇ ਜਾਈਏ, ਹੁਣ ਮਾਹੌਲ ਹੋ ਗਏ ਪੁੱਤ ਦੁਨੀਆ ਦੇ,
ਆਹੋ, ਕਿਉਂਕਿ ਰੋਡ ਚੱਲਦਾ ਮਾਤਾ
ਬਹੁਤ ਜ਼ਰੂਰੀ ਹੈ।
ਇਹ ਰੋਡ ਚੱਲਦਾ ਪੁੱਤ, ਇਸੀ ਕਰਕੇ ਕਹਿੰਦੇ, ਹੋਰ ਤਾਂ ਕੁਛ ਨਹੀਂ ਹੈਗਾ ਸਾਨੂੰ।
ਕੋਲ ਨੂੰ। ਹਾਂ
ਹਾਂ,
ਕਈ ਸਾਲ ਦੇ ਟਿਕਾਣੇ ਸੀ ਜਦੋਂ ਪਰ ਜਦ ਲੱਗ ਟਾਈਮ ਆਉਂਦਾ ਜਦੋਂ ਬਣ
ਬਸ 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 ਬਸ, ਸਹੀ ਗੱਲ ਆ।
ਸਾਡੇ ਪਿਤਾ ਜੀ ਬੂੜੀ ਪਏ ਰਹਿੰਦੇ, ਦੇਖ ਲੈ ਇੱਥੇ ਪਏ ਰਹਿੰਦੇ ਤੇ ਬਜ਼ੁਰਗ ਤੇ ਜ਼ਿਆਦਾ ਰੋਡ ਤਾਂ ਇੱਥੇ ਡੰਗਰ ਹੁੰਦੇ ਤੇ ਇੱਥੇ ਚੜੀ ਜਾਣਾ, ਨਹੀਂ
ਹਾਂ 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 ਹਾਂ
ਡਰ
ਜਾਣਾ ਇੰਨੀ ਦੇ ਲਾਗ ਚ।
ਹਾਂ,
ਤਾਂ ਟਾਈਮ ਤੇ ਕੋਈ
ਹਾਂ, ਕੋਈ ਡਰ ਨਹੀਂ ਤਾਂ ਹੈ ਪੁੱਤ, ਜਦ ਘਰਾਂ ਤੇ ਆਈ ਜਾਣਾ ਜਾਈ ਜਾਣਾ, ਸਮੇਂ ਸਮੇਂ ਦਾ ਫਰਕ ਹੈ ਪੁੱਤ ਬਹੁਤ ਜ਼ਿਆਦਾ।
ਇਹ ਤਾਂ ਗੱਲ ਆ, ਉਹ ਸਮੇਂ ਸਮੇਂ ਦਾ ਫਰਕ ਆ ਨਾ, ਹੌਲੀ ਹੌਲੀ।
ਜੱਸ।
ਹਾਂ,
ਹੁਣ ਤਾਂ ਬਾਹਰ ਨਹੀਂ ਪੈਂਦਾ ਤਾਂ ਅਗਲੇ ਦੰਦ ਦੁੰਦ ਤੋੜਨ ਲੱਗ ਗਏ ਤੇ ਰਾੜਾ ਮਾਰ ਕੇ।
ਹੁਣ ਤਾਂ ਬੁੜੇ ਵੀ ਅੰਦਰ ਦੇ ਅੰਦਰ ਪੈਂਦੇ, ਦੇਖ ਲੈ ਤੂੰ ਜਾ ਜਾ ਕੇ ਅੰਦਰ।
ਹਾਂ, ਇੱਧਰ ਮੋਰਿੰਡੇ ਕੰਨੀ ਜ਼ਿਆਦਾ ਤਾਂ ਉਹ ਟਾਈਮ
ਨਹੀਂ, ਬਜ਼ੁਰਗ ਤਾਂ ਬਾਹਰ ਪੈਂਦੇ ਸੀ ਅੱਗੇ। ਹਾਂ,
ਹਾਂ ਹਾਂ ਹਾਂ, ਇਹ ਤਾਂ ਪੁਰਾਣੀਆਂ ਗੱਲਾਂ, ਉਹ ਦੇਖੋ ਸਮੇਂ ਦੀ
ਪੁਰਾਣੀਆਂ ਗੱਲਾਂ ਚੇਤੇ ਆਉਂਦੀਆਂ ਨੇ।
ਪੁਰਾਣੀਆਂ ਆਉਣੀਆਂ ਚਾਹੀਦੀਆਂ, ਨਾ ਚਾਹੀਦੀਆਂ ਪੁਰਾਣੇ।
ਸਮੇਂ ਦੇ ਗੱਲ ਗੱਲ ਹੁੰਦੀ ਹੈ। ਹਾਂ
ਉਹਦੇ ਤਾਂ ਜ਼ਿਆਦਾ ਖਤਰਨਾਕ ਆ ਗਿਆ ਹੁਣ ਟਾਈਮ।
ਬਹੁਤ ਜ਼ਿਆਦਾ
ਜਿਹੜਾ ਸਾਡੇ ਜ਼ਮਾਨੇ ਮੈਂ ਟਾਈਮ ਤਾਂ ਪੁੱਤ ਬਹੁਤ ਵਧੀਆ ਟਾਈਮ ਤਾਂ, ਕੋਠਿਆਂ 'ਤੇ ਚੜ੍ਹਨਾ ਪੈਣਾ, ਦੇਖੇ ਕੁੱਦਣਾ ਨੱਚਣਾ ਹੈ ਕਿ ਨਾ, ਛਾਲਾਂ ਮਾਰ ਕੇ ਐਂ ਪੌੜੀ 'ਤੇ ਚੜ੍ਹ ਜਾਣਾ, ਕੋਈ ਇਹੋ ਨਹੀਂ ਤਾਂ ਹੈਗਾ ਬਿਸਤਰਾ ਹੇਠਾਂ ਗੇਰ ਦੇਣਾ।
ਇਹ ਗੱਲ ਹੈਗੀ ਹੈ। ਹਾਂ ਹਾਂ
ਹੈ ਬਾਈ, ਅਸੀਂ ਜਾਂ ਗੁਰਦੁਆਰਾ ਸਾਹਿਬ ਤੇ ਮਤਲਬ ਸਾਡੇ ਘਰ ਦੇ ਲਾਗੇ ਇੰਨੀ ਕੁ ਗਲੀ ਸੀ ਇੱਕ,
ਹਾਂ, ਅਸੀਂ ਝੂਠ ਨਹੀਂ ਕਹਿੰਦੇ
ਹਾਂ,
ਅਸੀਂ ਉਹਨੂੰ ਦੇਖ ਲੈ ਛਾਲ ਮਾਰ ਕੇ ਐਂ ਲੰਘ ਜਾਂਦੇ, ਤੇ ਹੁਣ 2 ਫੁੱਟ ਦੀ
ਤੈਨੂੰ,
ਹੁਣ ਆਏ ਹੋਊਗਾ ਵੀ ਗੋਡਾ ਕਿਤੇ ਆਲੇ ਦੁਆਲੇ ਨਾ ਪਿਆ ਹੋਵੇ।
ਛਾਲ ਮਾਰਨੇ ਨੂੰ ਡਰ ਲੱਗਦਾ ਕਿਤੇ ਲੱਤੇ ਨਾ ਟੁੱਟ ਜਾਵੇ।
ਸੱਚ ਮੰਨੀ ਮੈਂ ਨਾ ਐਂ ਚੜ ਜਾਂਦੀ ਸੀ ਪੁੱਤ, ਮਿੰਜਾ ਵੀ ਚੜਾ ਲੈਣਾ,
ਅੱਛਾ ਜੀ,
ਹਾਂ ਫੇਰ
ਸੱਚੀ ਗੱਲ ਹੈ, ਮਿੰਜੇ ਦੇ ਨਾ ਪਾਵੇ ਐ ਖਿੱਚ ਲੈਣੇ ਉੱਪਰ ਨੂੰ, ਚੱਲ ਬਿਸਤਰਾ ਕੋਲ ਪੈ ਜਾ ਉੱਪਰ,
ਹਾਂਜੀ, ਉਹ ਆ ਵੀ ਗੱਲ ਸਹੀ।
ਵੀ ਬੰਦਾ ਕਹਿੰਦਾ ਵੀ ਪਤਾ ਨਹੀਂ ਮੈਂ ਕਿਆ ਕਰ ਰਿਹਾ ਕਿਆ ਨਹੀਂ ਕਰਨਾ।
ਜੇ ਮੀਂਹ ਆ ਗਿਆ ਸਿੱਟ ਦੇ ਬਿਸਤਰਾ ਹੇਠਾਂ।
ਚੱਲ ਮੇਰੇ ਭਾਈ, ਐਕੜੇ ਹੀ ਹੁੰਦਾ ਦਾ ਕੰਮ।
ਖਾਣੇ ਖੁਣੇ ਬੰਦ ਹੋ ਗਏ, ਦਵਾਈ ਵਾਲਾ ਪ੍ਰਭਾਵ ਹੋ ਗਿਆ
ਅੱਗੇ ਆਏ ਤਾਂ ਹਾਂ, ਹੁਣ ਖਾਣੇ ਨਹੀਂ ਪੁੱਤ
ਹਰ ਇੱਕ ਚੀਜ਼ 'ਚ
ਹਰੇਕ ਚੀਜ਼।
ਹੈਗੇ, ਤੈਨੂੰ ਦੱਸਾਂ।
ਮਤਲਬ ਆਪਾਂ ਜਿਹੜਾ ਪੈਸਟੀਸਾਈਡ ਜਿੰਨਾ ਵੀ ਬੰਦਾ ਚੱਲਦਾ, ਉਹ ਉੱਕਣਾ ਹੀ
ਡੰਗਰ ਖਾ ਰਹੇ ਉਹ ਵੀ ਸਪਰੇਅ ਹੋ ਰਿਹਾ ਚਰੀਆਂ ਡੰਗਰਾਂ ਝੂਠਾ
ਹਾਂ
ਚੀਜ਼ ਕਰਦਾ ਬੰਦਾ,
ਹਾਂ,
ਸਾਰਾ ਅੰਦਰ
ਸਾਰਾ ਆਪਣੇ ਅੰਦਰ ਜਾ ਹੀ ਰਿਹਾ। ਹੁਣ ਯੂਰੀਏ ਦੇ ਰੂਪ ਮਾ ਲਾ ਲੈ, ਪੈਸਟੀਸਾਈਡ ਕਿੰਨੀ ਹੋ ਗਈ, ਇੰਨੀ ਸਪਰੇਅ ਕੌਣ ਕਰਦਾ ਤਾ।
ਜਾ ਹੀ ਰਿਹਾ। ਅੱਗੇ ਪੁੱਤ ਆਏ ਹੁੰਦਾ ਸਪਰੇਅ ਨਹੀਂ, ਅੱਗੇ ਤੇ ਦੌੜੀ ਮੈਂ ਦੁੱਧ ਹੁੰਦਾ ਤਾਂ, ਇਹ ਗੱਲ ਹੁੰਦੀ ਸੀ ਤੇ ਦੌੜੀ ਮੈਂ ਦੁੱਧ ਹੋਣਾ,
ਹੁਣ ਜਿਹੜੀ ਸਬਜ਼ੀ ਹੈ ਬਿਨਾਂ ਸਪਰੇਅ ਤੇ ਇੱਕ ਪੱਤਾ ਵੀ ਨਹੀਂ ਹਿਲਦਾ। ਸੁੰਡੀ ਹੁਣ
ਪਤਾ ਕੀ ਗੱਲ ਹੈ, ਸਪਰੇਅ
ਹਾਂ, ਉਹਨੇ ਕਿੰਨਾ ਕੜੀ ਜਾਣਾ ਸ਼ਾਮ ਨੂੰ, ਕਿਆ ਬਣ ਜਾਣਾ ਉਹਦਾ, ਕੜਾਹ ਜਿਹਾ ਖਾਣਾ ਹਨਾ।
ਉਹਨੇ ਸਾਲ ਪੀ ਕੇ ਲੰਘ ਜਾਣਾ, ਨਾ ਨਾ ਪੀ ਕੇ ਲੰਘ ਜਾਣਾ, ਆਪਣਾ ਲੰਘ
ਲੱਸੀ ਬਣਦੀ ਲਾ ਲਓ।
ਹਾਂ ਹਾਂ ਹਾਂ
ਜਾਣਾ ਖੇਤਾਂ ਨੂੰ।
ਨਾਰੇ ਵਾਲੀ ਲੱਸੀ
ਅਸੀਂ ਪੁੱਤ ਝੂਠ ਨਹੀਂ ਕਹਿੰਦੀ। ਆ ਮੇਰਾ ਮੁੰਡਾ ਖੜਾ ਛੋਟਾ, ਇਹਨੂੰ ਪਤਾ ਹੀ ਨਹੀਂ, ਹਟਾਇਆ ਮੈਨੂੰ ਕੰਮ ਕਰਨੇ ਤੇ ਨਹੀਂ।
ਹਾਂ, ਅੱਛਾ
ਅਸੀਂ ਖੇਤਾਂ 'ਮਾ ਬਹੁਤ ਕੰਮ ਕਰਿਆ।
ਨਾ ਚੱਲ, ਜਦ ਜਵਾਨ ਹੋ ਗਏ, ਕਰਨੇ ਵਾਲੇ ਹੋ ਗਏ, ਫਿਰ ਹਟਾਉਂਗੇ ਉਹ ਮਾਂ ਬਾਪ ਤੇ।
ਇਹ ਹਟਦਾ ਨਹੀਂ
ਕੰਮ ਬਹੁਤ ਸ਼ੁਰੂ ਤੇ ਲੱਗਿਆ ਹੋਇਆ,
ਇਹਨੇ ਪੁੱਤ ਬਹੁਤ ਕੰਮ ਕਰਿਆ।
ਹਾਂ ਹਾਂ
ਬੜਾ ਕੰਮ।
ਇਹਨੇ ਮੈਨੂੰ ਬਸ ਅੱਠਵੀਂ ਪੰਜਵੀਂ ਤੇ ਹੀ ਕਹਿਤਾ, ਮੈਂ ਵੀ ਤੈਨੂੰ ਦਾਤੀ ਚੱਕਣੀ ਨਹੀਂ, ਦਾਤੀ ਮੇਰੇ ਹੱਥ ਮਾਤੀ।
ਹਾਂ, ਇਹੀ ਤਾਂ ਸਵਾਦ ਆ ਫਿਰ ਗੱਲ ਦਾ।
ਹਾਂ, ਨਾ ਨਾ, ਇਹਨੇ ਪੁੱਤ ਨੇ ਮੇਰੇ ਨੇ ਮੈਨੂੰ ਬਹੁਤ ਸੁਰਗ ਦਿਖਾਇਆ, ਝੂਠ ਨਹੀਂ ਕਹਿੰਦੀ।
ਇਹ ਤਾਂ ਗੱਲ ਹੈ,
ਇਹ ਮੇਰਾ ਪੁੱਤ ਰੱਬ ਵਰਗਾ ਮੈਨੂੰ।
ਇਹ ਤਾਂ ਹੈ ਹੀ ਆ ਗੱਲ।
ਹਾਂ, ਮੈਂ ਤੈਨੂੰ ਸੱਚ ਕਹਿੰਦੀ।
ਹਾਂ ਬਿਲਕੁਲ, ਇਹ ਬਹੁਤ ਸਿਆਣੀ ਗੱਲ ਆ ਜਿਹੜਾ ਬੱਚਾ ਆਪਣੇ ਮਾਂ-ਬਾਪ ਦੀ ਕਦਰ ਕਰੇ ਨਾ।
ਮੈਂ ਕਹਿੰਦੀ ਮੈਂ ਤੇਰੇ ਹੱਥ ਤੇ ਮੈਂ ਪੁੱਤ ਹਾਂ ਨਾ, ਮੇਰਾ ਇਹ ਪੁੱਤ ਸਾਡਾ
ਹਾਂ, ਸਾਰੇ ਨਾਲ ਤੇ ਬੈਸਟ ਆ। ਇਹੀ ਮਾਂ-ਬਾਪ ਦੀ ਅਰਦਾਸ ਹੁੰਦੀ ਮਾਲਕ ਕੋਲ ਹਨਾ, ਵੀ ਧੀ ਪੁੱਤ ਚੱਜ ਦਾ ਨਿਕਲੇ।
ਇਹੀ ਅਰਦਾਸ ਆਪਾਂ ਬੱਚਾ ਮੰਗਦੇ ਹਾਂ ਪੁੱਤ, ਮੇਰਾ ਪੁੱਤ ਚੱਜ ਦਾ ਨਿਕਲੇ ਤਾਂ ਮੈਨੂੰ ਸੁੱਖ ਦਊਗਾ।
ਹਾਂ, ਸਹੀ ਗੱਲ ਹੈ।
ਮੈਂ ਪਈ ਵੀ ਕਹਿੰਦੀ ਨੀ ਪੁੱਤ, ਮੇਰੀ ਮਾਂ ਤੇ ਇਹਨਾਂ ਦੇ ਨਾਨਕੇ ਰਹਿੰਦੇ। ਮੇਰੀ ਮਾਂ ਨੇ ਕਹਿਣਾ ਕਿ ਇਹ ਤੂੰ ਆਏ ਮੇਰੀ ਗੱਲ ਸੁਣ। ਮੈਂ ਕਿਹਾ ਹਾਂ ਬੇਬੇ। ਤੂੰ ਆਪਣੇ ਛੀਪੇ ਤੇ ਕਿੱਥੇ ਜਾਣੀ ਚੜਾਉਂਗੀ?
ਅੱਛਾ।
ਮੈਂ ਬੇਬੇ ਇੱਥੇ ਚੜਾਉਂਗੀ।
ਹਾਏ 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 ਹਾਏ, ਹਾਂ।
ਮੇਰੀ ਮਾਂ ਨੇ ਮੈਨੂੰ ਜ਼ਰੂਰ ਕਹਿਣਾ ਤੂੰ ਛੀਪੇ ਜਾਣ ਕਿੱਥੇ ਚੜਾ, ਮੈਂ ਉਹ ਚੜਾਉਂਗੀ ਬੇਬੇ, ਐਸੀ ਪਿੰਡ ਮੈਂ ਚੜਾਉਂਗੀ ਹੈ ਕਿ ਅਸੀਂ ਭੈਣਾਂ ਭੈਣਾਂ ਤੀਆਂ।
ਅੱਛਾ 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 ਅੱਛਾ, ਤੁਸੀਂ ਭੈਣਾਂ ਭੈਣਾਂ ਹੀ ਤੀਆਂ ਹੈ? ਅੱਛਾ, ਫਿਰ ਤੁਸੀਂ ਆਪਣੇ ਪੇਕੇ ਆ ਗਏ ਤੇ ਹੈਂ?
ਮੈਂ ਆਪਣੇ ਪੇਕੇ ਹੀ ਰਹਿੰਦੀ ਹਾਂ।
ਠੀਕ ਆ। ਮੈਨੂੰ ਸੀਪਾ ਬਾਈ ਦੱਸਦਾ ਤਾਂ, ਕਹਿੰਦਾ ਵੀ ਜਿਹੜੀ ਇੱਥੇ ਦੀ ਜ਼ਮੀਨ ਵੀ ਸੀ, ਉਹ ਵੀ ਤਾਂ ਆਪਣੀਆਂ ਭੈਣਾਂ 'ਚ ਸਾਰੀਆਂ 'ਚ ਬਰਾਬਰ ਵੰਡੀ।
ਹਾਂ, ਔਰ ਅਸੀਂ ਆਪਣੇ ਮੈਂ ਤਾਂ ਪੁੱਤ ਇੱਕ ਪੁੱਛਣਾ, ਮੇਰਾ ਪੁੱਤ ਕਹਿੰਦਾ ਇੱਕ ਕਿਸੇ ਦਾ ਇੰਚ ਨਹੀਂ ਮਦਦ ਕਰੇ ਪਰਮਾਤਮਾ ਦਾ।
ਹਾਂ, ਸਾਰਿਆਂ ਦਾ ਬਰਾਬਰ ਹੀ ਬਰਾਬਰ ਹੈ ਨਾ।
ਮੈਂ ਤਾਂ ਆਪਣੇ ਪੁੱਤ ਨੂੰ ਕਹਿੰਦੀ ਨਹੀਂ, ਮੈਂ ਕਿਹਾ ਜੀ ਪੁੱਤ ਜਿਹੜਾ ਗੁਰੂ ਨਾਨਕ ਦੇ ਕੇ ਮੁਕਰਿਆ ਕਿਆ ਜ਼ਮੀਨਾਂ ਕਰਨੀਆਂ ਆਪਾਂ ਨੇ।
ਹੱਥਾਂ ਦੀ ਮੈਲ ਆ ਆਪਣੇ ਦੀ, ਆਪਾਂ ਮਿਹਨਤ ਕਰਨੇ ਵਾਲੇ ਚਾਹੀਦੇ, ਸੱਚੇ ਸੁੱਚੇ ਚਾਹੀਦੇ, ਸਭ ਕੋ ਬਰਕਤ ਹੋ ਜਾਂਦੀ ਫਿਰ।
ਹਾਂ,
ਇੱਥੇ ਜੇ ਆਪਾਂ ਬਾਈ ਮਿਹਨਤ ਕਰਦੇ ਆ ਨਾ,
ਦੇਖ ਆਏ ਹੁਣ ਬਾਈ ਮੇਰਾ
ਬਰਕਤ ਵੀ ਹੈਗੀ ਫਿਰ ਉਹ 'ਚ ਯਾਰ।
ਕਿਸੇ ਵੀ ਕੰਮ 'ਚ ਲਾ ਲਓ ਆਪਾਂ, ਕੋਈ ਵੀ ਬੰਦਾ ਕਹਿ ਨਹੀਂ ਹੁੰਦਾ
ਮੇਰੀਆਂ ਭੈਣਾਂ ਮੇਰੇ ਜੋ ਭਣੋਈਏ, ਅਸੀਂ ਐਨ ਰੱਬ ਵਾਂਗ ਮਿਲਦੇ ਹਾਂ, ਸਾਡੇ ਨਾਲ ਕੋਈ ਤਾਂ
ਬਹੁਤ ਵਧੀਆ,
ਕਰਦੇ ਹਾਰਡ ਵਰਕ
ਨਹੀਂ ਹੈਗਾ।
ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ।
ਹਾਂ, ਅਸੀਂ ਕੋਈ ਫਰਕ ਨਹੀਂ ਰੱਖਿਆ ਜਾਂ ਇੱਥੇ ਰਹਿ ਜਾਂਦੇ ਹਾਂ ਪੁੱਤ, ਇਮਾਨਦਾਰੀ ਨਾਲ ਜਾਂਦੀ ਬੰਦੇ ਦੇ।
ਹੂੰ ਹੂੰ ਇਹ ਗੱਲ ਹੈਗੀ ਆ।
ਹਾਂ, ਜੇ ਮੈਂ ਕੋਈ ਵਿੱਘਾ ਕਿਸੇ ਦਾ ਕਰੂੰ, ਸੌ ਝਗੜਾ ਸੌ ਵਿਗੜਾ, ਅਗਲੇ ਪਿੰਡ ਦੇ ਵੀ ਕਹਿੰਦੇ ਨੇ ਬੱਲੇ ਕਿਸੇ ਨੂੰ ਐ ਨਹੀਂ ਪਤਾ ਲੱਗਿਆ ਜਿੱਦਣ ਜ਼ਮੀਨ ਵੰਡੀ ਹੈ, ਪਰ ਐ ਨਹੀਂ ਪਤਾ ਪੁੱਤ ਕਿਸੇ ਨੂੰ ਕਿਆ ਕਰਿਆ ਇਹਨਾਂ ਨੇ।
ਹੂੰ ਹੂੰ ਹਾਂ, ਨਾ ਨਾ, ਚਲੋ ਉਹ ਤਾਂ ਫਿਰ ਆਹੀ ਤਾਂ ਪਿਆਰ ਹੁੰਦਾ ਆਪਸੀ, ਕਿਸੇ ਤੀਏ ਬੰਦੇ ਨੂੰ ਕਿਆ ਪਤਾ ਲੱਗ ਜੇ ਕਿਸੇ ਗੱਲ ਦਾ।
ਹਾਂ ਹਾਂ, ਦਿਖਾਇਆ ਨਹੀਂ।
ਹਾਂ
ਜਦ ਮੇਰੇ ਬਾਪ ਨੇ ਪੁੱਤ ਮਰਨੀ ਨੂੰ ਹੋ ਗਿਆ ਨਾ ਵੀ ਹੁਣ ਥੋੜੇ ਦਿਨ ਰਹਿ ਗਏ, ਮੇਰੀ ਭੈਣ ਹਰਿਆਣੇ ਵਿੱਚ ਹੈ, ਉਹਨੂੰ ਕਹਿੰਦੇ ਇੱਕ ਗੱਲ ਸੁਣ ਲੈ ਮੇਰੀ ਆ ਕੇ।
ਹਾਂ, ਅੱਛਾ ਅੱਛਾ,
ਕਹਿੰਦੀ ਹਾਂ ਦੱਸ ਬਾਪੂ। ਕਹਿੰਦਾ ਦੇਖੀ ਮੇਰੀ ਧੀ ਦਾ ਮੇਰਾ ਪੈਰ ਹੱਥ ਨਾ ਛੱਡਦੀ, ਕਹਿੰਦਾ ਫੜ ਲਈ ਮੈਂ ਤੇਰੀ ਬਾਂਹ, ਮੇਰੀ ਆਪਣੀ ਧੀ ਦੀ ਐਂ ਮੇਰੀ ਬਾਂਹ ਫੜ ਲਈ, ਕਹਿੰਦਾ ਮੇਰੀ ਧੀ ਦੀ, ਕਹਿੰਦਾ ਇਹ ਮੇਰੇ ਬਾਰੇ ਹੈਗੀ ਹੈ।
ਹਾਂ ਹਾਂ, ਇਹ ਗੱਲ ਆ, ਸਹੀ ਗੱਲ ਆ, ਉਹ ਸਿਆਣੇ।
ਤੇ ਮੇਰੇ ਬਾਪ ਨੇ ਮੈਨੂੰ ਕਿਹਾ, ਕਹਿੰਦਾ ਆਪਾਂ ਮਕਾਨ ਪਾ ਲਿਆ। ਮੈਂ ਕਿਹਾ ਹਾਂ ਬਾਪੂ।
ਹਾਂ
ਕਹਿੰਦਾ ਤੂੰ ਆਹ ਕਮਰਾ ਆਪਣੀ ਭੈਣ ਨੂੰ ਦਊਂਗੀ?
ਹਾਂ, ਅੱਛਾ, ਠੀਕ ਦੇ ਦੂੰਗੀ, ਠੀਕ ਹੈ, ਠੀਕ ਹੈ ਗੱਲ ਆ।
ਮੈਂ ਕਿਹਾ ਹਾਂ, ਜਿਹੜਾ ਮਰਜ਼ੀ ਮੇਰੀ ਭੈਣ ਮੰਨ ਲਵੇ ਕਮਰਾ ਉਹੀ ਦਊਂਗੀ। ਉਹ ਸਾਡੇ ਪੁੱਤ ਕਿਤਾਬੇ ਲੈਂਦਾ ਤਾਂ ਉਹ ਕਹਿੰਦਾ ਵੀ ਦੇਖਾਂ ਕਿਆ ਕਹਿੰਦੀ ਆ ਇਹ, ਵੀ ਕੱਲ ਨੂੰ ਮੇਰੇ ਪਿੱਛੇ ਤੇ ਕਿਤੇ ਰੌਲਾ ਨਾ ਪਾ ਲਵੇਂ ਮੇਰੀਆਂ ਕੁੜੀਆਂ ਦਾ।
ਹੁੰਦਾ ਪਿਆਰ ਆ, ਪਿਆਰ। ਠੀਕ ਹੈ ਗੱਲ, ਠੀਕ ਹੈ,
ਇੰਨੀ ਕੀ ਚੀਜ਼ ਨਹੀਂ ਅਗਲਾ ਦਿੰਦਾ ਸੀ ਜਿੰਨੀ ਅਗਲਾ
ਇਹ ਪੁੱਤ ਇਹ ਪਿਆਰ ਅਸੀਂ ਨੀ ਪੁੱਤ ਜਮਾ ਵੀ
ਹਾਂ,
ਤਾਕ ਰੱਖਦਾ ਵੀ ਸੰਝ ਨੂੰ ਅਗਲਾ ਮੋੜ ਕੇ ਆਵੇ।
ਪਿਆਰ ਸਾਡਾ ਹੁਣ ਵੀ ਬਹੁਤ ਪਿਆਰ ਹੈ ਪੁੱਤ। ਅਸੀਂ ਤਾਂ ਕਹਾਂ ਹੱਥ ਤੇ ਤੇ ਆਉਂਦੇ, ਕਹਾਂ ਹੱਥ ਤੇ ਜਾਂਦੇ ਹਾਂ, ਸਾਡਾ ਤਾਂ ਇਹੋ ਜਿਹਾ ਪਿਆਰ ਹੈ।
ਬਹੁਤ ਵਧੀਆ ਗੱਲ ਆ। ਹੂੰ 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 ਹੂੰ।
ਹਾਂ, ਭੈਣਾਂ ਨੇ ਦੋ ਵਾਰੀ ਚਾਰ ਵਾਰੀ ਫੋਨ ਜ਼ਰੂਰ ਕਰਨਾ ਰੋਜ਼।
ਚੱਲ, ਬਹੁਤ ਵਧੀਆ ਗੱਲ ਹੈ।
ਬਹੁਤ ਧੰਨਵਾਦ ਤੁਹਾਡਾ,
ਆਹੀ ਪਿਆਰ ਮੁਹੱਬਤ ਆ, ਹੋਰ ਕਿਆ ਇੱਥੇ ਦੇ।
ਜੇ ਉਰੇ ਤੇ ਲੈ ਕੇ ਜਾਣਾ
ਪਹਿਲਾਂ ਹੀ ਗੱਲ ਕਿ ਵੀ ਆਪਾਂ ਲੈ ਕੇ ਕਿਆ ਜਾਣਾ ਹਨਾ।
ਠੀਕ ਨੀ?
ਕਿਆ ਲੈ ਕੇ ਜਾਣਾ।
ਹੂੰ,
ਬਹੁਤ ਬਹੁਤ ਧੰਨਵਾਦ ਤੁਹਾਡਾ,
ਹਨਾ ਬਹੁਤ ਅਸੀਂ ਕਿਹਾ ਵੀ ਫੇਰ ਮਿਲੂਗੇ।
ਸਾਡਾ ਤਾਂ ਧੰਨਵਾਦ ਕਾਹਦਾ?
ਸਮਾਂ ਕੱਢ ਕੇ ਆਏ ਸਾਡੇ ਜਵਾਬ ਤੇ ਤੁਸੀਂ।
ਨਹੀਂ ਨਹੀਂ, ਇਹ ਨਹੀਂ ਹੈ ਰੁਪਈਏ ਲੈ ਕੇ ਚੱਲਿਆ ਬਾਈ ਇਹ।
ਮੈਂ ਕਿਹਾ ਵੀ
ਮੇਰਾ ਧੰਨਵਾਦ ਕਰਦੇ, ਮੈਂ ਜ਼ਰੂਰ ਆਇਆ।
ਪਰ ਇਹ ਬਾਈ ਫਰੀ
ਨਾ
ਤੇਰਾ ਮੈਂ ਫਰੀ 'ਚ ਨਹੀਂ ਹੈਗਾ, ਮੈਂ ਤੁਹਾਨੂੰ ਤੁਹਾਡੇ ਤੇ ਬੋਝ ਬਣਿਆ, ਮੈਂ ਤੁਹਾਡੀਆਂ ਕਚੌਰੀਆਂ ਨਹੀਂ ਖਾਧੀਆਂ ਅੱਜ।
ਹੈ ਤੇ ਹਾਂ
ਹਾਂ, ਕਚੌਰੀਆਂ ਨਹੀਂ ਖਾਧੀਆਂ, ਉਹ ਰਾਤ ਵੀ ਤੇਰੇ ਕਚੌਰੀਆਂ ਦੀਆਂ।
ਕੋਈ ਗੱਲ ਨਹੀਂ, ਇਹ ਅੱਜ ਕਰਮਾਂ 'ਚ ਹੈ ਤੀਆਂ, ਰਾਤ ਵੀ ਦੇਖ ਲੈ ਕਚੌਰੀਆਂ ਦੇ ਬਾਰੇ ਉਰੇ ਤੇ ਅੱਜ ਫੇਰ ਬਣ ਗਿਆ ਉਰੇ।
ਹਾਂ, ਅੱਜ ਫੇਰ ਮਹਾਰਾਜ ਨੇ
ਅੱਜ ਫੇਰ ਬਣ ਗਿਆ।
ਸਹੀ ਗੱਲ ਹੈ, ਕਚੌਰੀਆਂ
ਕਚੌਰੀਆਂ
ਸੁਨੇਹਾ ਲਾ
ਖਿਲਾਤੀਆਂ,
ਹਾਂ, ਉਹੀ ਗੱਲ ਹੈ ਪੁੱਤ।
ਉਹ ਵੀ ਬੰਦਾ
ਕਚੌਰੀਆਂ ਖਿਲਾਤੀਆਂ ਬਾਈ।
ਹਾਂ,
ਹੈ ਦਾਣੇ ਦਾਣੇ ਤੇ।
ਜਿੱਥੇ ਦਾਣੇ ਪਾਣੀ ਮੋਹਰ ਹੈ,
ਹਾਂ,
ਉਹਨੇ ਛਕ ਲੈਣਾ ਭੋਜਨ ਆ ਕੇ ਪੁੱਤ, ਉਰੇ ਤੇ ਕੁਛ ਲੈ ਕੇ
ਪਤਾ ਨਹੀਂ ਕਿੱਥੇ ਜਾ ਕੇ ਆਪਾਂ ਨੇ ਛਕਣਾ ਇਹ ਕਿਆ ਨਹੀਂ ਹੋ
ਸਹੀ ਗੱਲ ਆ ਤੁਹਾਡੀ, ਸਹੀ ਗੱਲ
ਜਾਂਦਾ।
ਜਾਂਦਾ ਆਪਣਾ ਬਾਈ,
ਆ।
ਹਾਂ
ਕੋਈ ਪਤਾ ਨਹੀਂ ਕਿਹਨੇ ਕਿਹਦੇ ਜੋਗਾ ਬਣਾਇਆ ਪਿਆ।
ਹਾਂ,
ਚੱਲ ਹੁਣ ਦਿਖਾ ਅੰਦਰ ਚੱਲ ਕੇ, ਟੀਵੀ ਦੇ ਵਿੱਚ ਲੱਗੇ ਹੋਏ ਕੈਮਰੇ ਨਾਲੇ ਸਾਰਾ ਕੁਝ ਆ ਜਾ। ਹਾਂ, ਹੁਣ ਅਸੀਂ ਵੀਡੀਓ ਵਿੱਚ ਵੀ ਕਵਰ ਕਰ ਲਈਏ ਨਾਲੇ ਉਹਨੂੰ।
ਨਾ ਨਾ ਨਾ,
ਠੀਕ ਹੈ, ਠੀਕ ਹੈ।
ਆਹੋ ਕਰ ਲੈ।
ਕਿੰਨੇ ਫੁੱਟ ਸਰਪੰਚ, ਇਹ ਕਿੰਨੇ ਫੁੱਟ ਹੋਇਆ ਵਾ ਇਹ?
ਇਹ ਹੋਇਆ ਵਾ ਆਪਣਾ 540 ਚੋਲੀ ਦੇ ਫੁੱਟ ਦੇ ਕਰੀਬ ਬੋਰ ਹੋਇਆ, 40 ਫੁੱਟ।
ਅੱਛਾ, 540 ਦੇ ਕਰੀਬ ਆ।
ਬਹੁਤ ਜ਼ਿਆਦਾ।
ਕਿੰਨੇ ਫਿਰ 20 ਦੀ ਮੋਟਰ ਕਿੰਨੀ ਹੈ ਇਹ?
ਇਹ ਮੋਟਰ ਪਾਈ ਵੀ ਆਪਾਂ ਨੇ 17.5 ਦੀ।
ਅੱਛਾ, 17.5 ਦੀ। ਲੈ ਦੇਖ ਲਾ, ਆਪਣੇ ਪੈਂਦੀ ਹੈ 5 ਦੀ ਮੋਟਰ, 4 ਇੰਚੀ ਪ੍ਰੈਸ਼ਰ।
ਹਾਂ,
2 ਮੀਟਰ 2 ਦੀ ਆਈ ਆਪਾਂ ਨੇ।
ਆ ਦੋ ਦੀ ਮਾਰੀ ਤੇਰੀ ਇਹ ਜੀ।
ਹਾਂ, ਉਹੀ ਤਾਂ ਮੈਂ ਦੇਖ ਕੇ
50 ਫੁੱਟ ਬਾਅਦ ਚੱਲੀ ਗਈ 20 ਸਾਲ ਹੈਗੀਆਂ ਤੇ
ਅੱਛਾ ਹਾਂ, ਵਾ ਤੁਹਾਡੇ ਇੱਕੋ ਲੱਗਦਾ।
ਹੁਣ ਆਪਣੇ ਇਹ 24 ਘੰਟੇ ਲਾਈਟ ਹੋਣ ਦਾ ਪ੍ਰਭਾਵ ਹੈ ਬਾਈ, ਇਹ ਜਿਹੜੀ 24 ਘੰਟੇ ਉਰੇ ਚੱਲੇ ਰਹੀ ਹੈ।
ਹਾਂ, ਤਾਂ ਤੁਹਾਡਾ ਮਸਲਾ ਹੱਲ ਹੋ ਰਿਹਾ।
ਹਾਂ, ਤਾਂ ਮਸਲਾ ਹੱਲ ਹੋ ਰਿਹਾ, ਨਹੀਂ ਤਾਂ 8 ਘੰਟੇ ਮੈਂ ਤਾਂ ਸਾਡਾ ਤਾਂ ਖਾਲ ਵਿੱਚੇ ਪਾਣੀ ਨਿਕਲੀ ਵੀ ਭਾਈ ਕਿਆ ਹੋਇਆ,
ਇਹ ਵੀ ਗੱਲ ਵੱਖਰੀ ਆ।
ਖਾਲੇ ਦਾ ਗਿੱਲੀ ਹੋਵੇ ਜਿਹੜਾ ਹਿਸਾਬ ਹੈ ਕਿ।
ਜਾਣਾ ਵੀ ਉਹ ਰੁੜ ਕੇ
ਬਹੁਤ ਪਾਣੀ ਥੱਲੇ ਹੋ ਗਿਆ ਨਾ ਇੱਥੇ ਇਹਦੇ
ਹਾਂ, ਅੱਛਾ, ਦੋ ਕੈਮਰੇ ਤਾਂ ਆਹ ਲੱਗ ਗਏ
ਬਹੁਤ ਪਾਣੀ
ਦੋ ਕੈਮਰੇ ਇੱਥੇ ਆ।
ਆ।
ਇੱਥੇ ਹੁਣ ਕਿਉਂਕਿ ਮੂਹਰੇ ਗੇਟ ਤੇ ਚਾਹੀਦੇ ਸੀਗੇ, ਤਾਂ ਕਰਕੇ ਜੁਗਾੜ ਕਰਕੇ ਲਾਉਣਾ ਪਿਆ ਇਹ।
ਅੱਛਾ, ਇੱਕ ਇੱਧਰਲੇ ਪਾਸੇ ਨੂੰ ਲਾਤਾ, ਇੱਕ ਰੋਡ ਵਾਲੀ ਸਾਈਡ ਨੂੰ ਲੱਗ ਗਿਆ ਨਾ।
ਹਾਂਜੀ, ਰੋਡ ਵਾਲੀ ਸਾਈਡ ਨੂੰ, ਕਿਉਂਕਿ ਨਿਆਣੇ ਚੜ੍ਹਦੇ ਬੱਸ ਦੇ ਉੱਤੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਠੀਕ ਹੈ ਜੀ, ਦੋ ਕੈਮਰੇ ਫਿਰ ਇੱਧਰ ਆ, ਸਾਰਾ ਇੱਧਰਲਾ ਵਿਹੜਾ ਕਵਰ ਕਰਨ ਵਾਸਤੇ, ਕਿਉਂਕਿ ਸੰਦਾ ਬਹੁਤ ਵਧੀਆ ਖੜਾ ਵੀਰ ਉਹਨਾਂ ਦਾ ਸਾਰਾ।
ਇਹ ਕਿੰਨੇ ਕਿੰਨੇ ਮੈਗਾ ਪਿਕਸਲ ਵਾਲੇ? 4 ਵਾਲੀ ਦਾ ਇਹ
ਨਹੀਂ, ਇਹਦੇ 'ਚ ਇੱਕ ਹੈਗਾ 8 ਮੈਗਾਪਿਕਸਲ ਦਾ।
ਇੱਥੇ ਉਹ
ਹਾਂਜੀ, ਜਿਹੜਾ ਇੱਧਰਲਾ ਹੈ ਉਹ 8 ਮੈਗਾਪਿਕਸਲ ਦਾ, ਦੂਆ ਜਿਹੜਾ ਹੈਗਾ 4 ਮੈਗਾਪਿਕਸਲ ਦਾ।
ਨੋ ਕਾਹਤੇ ਲਾਤਾ 8 ਮੈਗਾ ਪਿਕਸਲ ਦਾ
ਉਹਦੇ ਨਾਲ ਐ ਥੋੜਾ ਜਿਹਾ ਬੰਦੇ ਦੇ ਸ਼ਕਲਾਂ ਵਗੈਰਾ ਵਧੀਆ ਸਦੀ ਦਿਖੀ ਜਾਂਦੀਆਂ ਉਹਦੇ ਨਾਲ।
ਇੱਥੇ ਵੀ? ਅੱਛਾ, ਜਦੋਂ ਐਂਟਰੀ ਫਿਰ ਆ ਗਿਆ ਮਤਲਬ।
ਐਂਟਰੀ ਪਰ ਆ ਗਿਆ ਬੰਦਾ। ਹਾਂ ਜੀ, ਉੱਧਰ ਤੋਂ ਵਿਹੜਾ ਜ਼ਿਆਦਾ ਲੰਬਾਈ ਦਾ ਹੈ।
ਵੀ ਬੇੜਾ ਥੋੜਾ ਜਿਹਾ ਜ਼ਿਆਦਾ ਲੰਬਾਈ ਹੋਣ ਕਰਕੇ ਨਾ ਕੋਈ ਸਾਫ ਸੀ ਬੰਦਾ।
ਹਾਂ, ਨਾਲੇ ਪਤਾ ਲੱਗ ਜੂ ਵੀ ਦਾਤੀ ਕੌਣ ਲੈ ਗਿਆ ਚੱਕ ਕੇ ਕੁਛ ਨਾ।
ਦਾਤੀ ਦਾ ਮੇਨ ਗੱਲ ਹੈ,
ਹਾਂ, ਸਹੀ ਗੱਲ
ਮੇਰੇ ਦੇ ਸਾਰਾ ਕੰਮ ਤਾਂ ਦਾਤੀ ਨੇ ਕਰਿਆ,
ਇਹ ਦਾਤੀ ਨੇ ਕਰਾਇਆ ਕੰਮ ਮੇਨ ਵੀ ਕੋਈ ਭਾਈ ਚੱਕਾ ਨਾ ਕੋਈ ਚੀਜ਼ ਕਹੀ
ਨੇ ਕਰਾਇਆ ਜਿਹੜਾ।
ਜਿਹੜਾ ਚੱਕ ਲੈ ਗਿਆ ਨਾ ਮਿਲਦੀ ਨਹੀਂ ਚੀਜ਼।
ਦਾਤੀ, ਜਿਹੜੀ ਵੀ ਚੀਜ਼ ਲਿਆ
ਮਿਲਦੀ ਨਹੀਂ ਹੈ।
ਆਪਣੇ ਖਿਆਲ ਹੈ ਕਿ ਤਾਂ ਲਿਆਓ, ਨਹੀਂ ਨਹੀਂ
ਹਾਂ, ਨਹੀਂ ਭੁੱਲ ਜਾਂਦੇ ਹਨਾ।
ਹੋਰ ਕਿਆ
ਕਹੀ ਕਾਪੀ ਫਿਰ
ਜੇ ਪੰਜਵੇਂ ਸੱਤਵੇਂ ਦਿਨ ਪਤਾ ਲੱਗਿਆ ਕੱਢ ਕੇ ਤਾਂ ਦੇਖ ਲੂੰਗੀ, ਲੈ ਕੇ ਤਾਂ ਗਿਆ ਤਾਂ ਕੋਈ ਹੁਣ ਦਿਮਾਗ 'ਚ ਨਹੀਂ।
ਹਾਂ ਵੀ ਕੱਢ ਕੇ ਦੇਖ ਲੂੰਗੇ ਭਾਈ ਕੋਈ ਲੈ ਕੇ ਗਿਆ ਤਾਂ ਹਰਕਤ ਹੋਈ ਹੈ ਕੋਈ।
ਸਹੀ ਗੱਲ ਹੈ। ਇਸੇ ਕਰਕੇ ਉਧਰ ਪਸ਼ੂਆਂ ਵਾਲੇ ਪਾਸੇ ਵੀ ਲਾਤਾ, ਵੀ ਉਧਰ ਵੀ
ਰਾਤੀ ਵੀ 70
ਇੱਕ
ਲੈ ਕੇ ਜਾ ਸਕਦਾ।
ਰੁਪਏ ਦੀ ਕਰਤੀ ਮੈਂ।
ਅੱਛਾ, ਪਸ਼ੂ ਵਾਲੀ ਸਾਈਡ ਪਿੱਛੇ ਸਾਈਡ ਲੱਗੀ ਨਾ।
ਹਾਂ ਜੀ, ਉਧਰ ਵੀ ਲਾਤਾ ਇਸੇ ਕਰਕੇ।
ਠੀਕ ਹੈ, ਤੇ ਉਹ ਜਿਹੜਾ NVR ਕਿੱਥੇ ਲਾਇਆ?
NVR ਅੰਦਰ ਲੱਗਿਆ ਹੋਇਆ, ਉਹ ਟੀਵੀ ਦੇ ਕੋਲ ਹੈ।
ਅੱਛਾ, NVR।
ਹਾਂ,
ਅੱਛਾ, ਉਹ ਉੱਥੇ ਤੇਰਾ ਹੋ ਗਿਆ PAO, ਕਿਆ ਕਹਿੰਦੇ ਹੁੰਦੇ ਨੂੰ?
ਹੋਈ
ਓਕੇ। ਲਓ ਜੀ, ਇਹ ਸਾਡੇ ਸਰਪੰਚ ਸਾਹਿਬ ਨੇ ਤੇ ਆਪਣੀ ਸੀਲਿੰਗ ਵਗੈਰਾ ਕਰਵਾਈ ਹੋਈ ਆ ਉੱਪਰ, ਐਨ ਵਧੀਆ, ਬਹੁਤ ਸੋਹਣਾ ਲੱਗਿਆ ਮੈਨੂੰ ਤਾਂ ਇਹ ਘਰ ਬਾਈ ਬਾਈ ਦਾ ਬਣਿਆ ਦਾ।
ਪੂਰਾ ਪ੍ਰੋਪਰ ਹੈ, ਬੰਦੇ ਤਿਆਰ ਕਰਕੇ
ਤੇ ਸਾਰੀ PVC ਹੈ ਜਿਹੜੀ ਉਹ। ਲੈ ਕਿਆ ਬਾਦਲਾ ਤੇ ਕਿਕਣਾ ਚਮਕਾ ਮਾਰਦਾ।
ਕਰਾ।
ਤੇ ਕਿੰਨੇ ਕਮਰੇ ਸਰਪੰਚ ਸਾਹਿਬ ਆਪਣੇ ਇਹ ਟੋਟਲ?
ਇਹ ਟੋਟਲ ਕਮਰੇ 2, 3, ਤਿੰਨ ਕਮਰੇ ਹੈ।
ਤਿੰਨ ਕਮਰੇ, ਬਾਕੀ ਦੋ ਹਾਲ ਹੋ ਜਾਣੇ ਆ।
ਹਾਂ, ਦੋ ਹਾਲ ਹੋ ਜਾਣੇ। ਇੱਕ ਕਮਰਾ ਆਪਾਂ ਨੇ ਇੱਧਰ ਬੱਚਿਆਂ ਵਾਸਤੇ ਜਿਹੜਾ ਉਹ ਫਾਲਤੂ ਬਣਾ ਦਿੱਤਾ, ਉਹ ਵੀ ਤਿਆਰ ਕਰਾ।
ਕਿੰਨੇ ਟੋਟਲ? ਹਾਂ, ਉਹ ਵੀ ਤਿਆਰ ਕਰਿਆ ਰੱਖਣੀ, ਸਾਰੇ ਘਰ 'ਚ ਹੀ ਕਰਵਾਤੀ।
ਹਾਂ, ਸਾਰੇ ਘਰ ਇਹਦੇ ਪਰ ਤਕਰੀਬਨ ਵਿੱਚ ਲਾਈਟਾਂ ਲੂਟਾਂ ਆਹ ਪਾ ਕੇ 3.5 ਲੱਖ ਰੁਪਏ ਖਰਚਾ ਆ ਗਿਆ।
ਕਿੰਨਾ ਖਰਚਾ ਆ ਗਿਆ? ਬਾਪ ਰੇ ਬਾਪ ਰੇ, ਚੱਲ ਚੱਲ ਜੇ ਮਕਾਨ ਛੱਤ ਹੋ ਜਾਂਦਾ 3 ਕੁ ਲੱਖ।
ਮਕਾਨ ਇੰਨਾ ਦੀ ਟਰਾਲੀ ਨਹੀਂ ਆਉਂਦੀ ਹੈ ਹੁਣ।
ਸਾਰੀ ਉਮਰ ਦੀ ਜਿਹੜੀ ਸਫੈਦੀ ਸਫੂਦੀ ਵਾਲਾ ਕੰਮ ਖਤਮ ਹੈ ਹੁਣ।
ਹਾਂ, ਇਹ ਗੱਲ ਹੈਗੀ ਆ, ਇਹ ਗੱਲ ਹੈਗੀ ਆ ਮਾੜੀ ਜਿਹੀ ਇੱਕ।
ਰੰਗ ਰੋਗਨ ਵਾਲਾ।
ਚੱਲ ਤੇ ਇੱਥੇ ਆ ਕੇ ਲੱਗ ਗਏ ਹਨਾ। ਨਾ ਹਾਂ ਭਾਈ, ਹੁਣ ਖੜੀਆਂ ਬੀਬੀ ਨੇ ਖੜੀਆਂ ਬਾਹਰ ਦਿਖਦੀਆਂ
ਤੇ ਇੱਥੇ ਹੋਏ ਤਾਂ ਮਾਊਸ ਕਿੱਥੇ ਪਿਆ ਜੀ?
ਇਹ।
ਹਾਂ
ਅੱਛਾ, ਇੱਧਰ ਪਿਆ।
ਅੱਛਾ, ਅੱਛਾ, ਵਾਇਰਲੈਸ ਮਾਊਸ ਨਾਲ ਦਿੰਦਾ ਹੈ।
ਹਾਂ, ਵਾਇਰਲੈਸ ਮਾਊਸ ਦਿੱਤਾ ਆਪਾਂ ਨੇ ਇਹਨਾਂ ਨੂੰ ਸਾਰਾ ਕੁਝ।
ਠੀਕ ਹੈ। ਤੇ ਉਹ ਆ ਗਿਆ ਜਿਹੜੀ ਜਿੱਥੇ ਆਪਾਂ ਨੇ ਬਲੌਗ ਹੁਣ ਸਟਾਰਟ ਕਰਿਆ ਵਾ ਦੁਬਾਰਾ ਨਾ, ਉਹ ਹੋ ਗਿਆ ਤੇ ਇਹ ਹੋ ਗਿਆ, ਇਹ ਹੋ ਗਿਆ।
ਸਾਰਾ ਕੈਮਰੇ ਹਾਂ, ਇੱਥੇ ਸਟਾਰਟਿੰਗ ਮਤਲਬ ਕਿ ਸਾਰੀ ਆਵਾਜ਼ ਜਿਹੜੀ ਹੈਗੀ ਇੱਧਰ ਆਉਂਦੀ ਹੈ,
ਅੱਛਾ, ਵੋਲੀਅਮ ਵਗੈਰਾ ਵੀ ਸਾਰੇ ਵਿੱਚ ਹੈਗਾ ਨਾ।
ਵੋਲਿਊਮ ਵਗੈਰਾ ਸਾਰਾ ਕੁਝ ਆਉਂਦਾ। ਹਾਂਜੀ, ਰਿਕਾਰਡਿੰਗ ਸਾਰੀ ਸਟਾਰਟ ਹੋ ਗਈ ਜੀ
ਹੁਣ ਸਾਰਾ ਰਿਕਾਰਡਿੰਗ ਹੋਣ ਲੱਗ ਗਿਆ। ਇਹ ਬਾਈ ਨੂੰ ਚਲਾਉਣੀ ਸਿਖਾਤੀ ਵੀ ਰਿਕਾਰਡਿੰਗ ਕਿੱਥੇ ਤੋਂ ਕੱਢਣੀ ਕਿਵੇਂ ਹੈਗੀ ਹੈ ਸਰਪੰਚ ਸਾਹਿਬ?
ਬਿਲਕੁਲ, ਕੱਲੇ ਕੱਲੇ ਚੀਜ਼ ਸਾਰਾ ਕੁਝ ਦੱਸਦਾ
ਹਾਂ, ਸਾਰਾ ਕੁਝ ਸਿੱਖ ਲਿਆ ਜੀ।
ਹਾਂ, ਮੋਬਾਈਲਾਂ ਦੇ ਵਿੱਚ ਚੱਲ ਪਿਆ ਸਾਡੇ।
ਮੋਬਾਈਲ ਉਹ ਵੀ ਚੱਲ ਪਏ, ਮੋਬਾਈਲ ਦੇ ਵੀ ਚੱਲ ਪਏ।
ਮੋਬਾਈਲ ਦੇ ਵਿੱਚ ਵੀ ਚੱਲਦੇ ਸਾਰੇ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਜਾਣੀ ਓਕੇ।
ਹਾਂਜੀ, ਤੇ ਇਹ ਜਿਹੜਾ ਮਤਲਬ ਕਿ ਆਪਣਾ NVR ਇਹ 2K ਤੱਕ ਵੀ, ਮਤਲਬ ਕਿ 2K ਤੋਂ 4K ਤੱਕ ਕੱਢਦਾ ਇਹ। ਜੇ ਆਪਾਂ ਮਤਲਬ ਕਿ ਦੇਖਦੇ ਹਾਂ ਇਹਦੇ ਵਿੱਚ ਡਿਸਪਲੇ ਜਨ ਆ ਦੇਖੋ 4K ਉਹ ਵੀ ਹੋ ਜਾਂਦੀ ਆ, ਰਿਕਾਰਡ ਕਰਕੇ ਵੀ ਹੋ ਜਾਂਦੀ, ਆਪਣੇ ਫੋਨ ਤੋਂ ਸਿੱਧੀ ਰਿਕਾਰਡ ਕਰਕੇ ਹੋ ਜਾਂਦੀ ਆ।
ਅੱਛਾ, ਜੇ ਇੱਥੇ ਤੋਂ ਆਪਾਂ ਨੇ ਸੈਂਡ ਕਰਨੀ ਹੋਵੇ ਕਿਤੇ ਨੂੰ? ਅੱਛਾ, ਆਪਣੇ ਫੋਨ ਦੇ ਵਿੱਚ
ਇਹ ਜਿਹੜਾ ਫੋਨ 'ਚ ਆਪਸ਼ਨ ਹੈ ਵੀ ਤੁਸੀਂ ਫੋਨ 'ਚ ਤੇ ਜ਼ਿਆਦਾ ਛੇਤੀ ਕਰੋਗੇ।
ਫੋਨ 'ਚ ਆਪਸ਼ਨ ਹੈਗਾ, ਫੋਨ 'ਚ
ਰਿਕਾਰਡਿੰਗ ਕਰ ਲਓ ਉਹਦੇ ਵਿੱਚ ਤੇ ਉੱਥੇ ਤੇ ਚੱਕ ਕੇ WhatsApp ਤੇ ਮੈਨੂੰ ਸ਼ੇਅਰ ਕਰ ਦਿਓ।
ਸਿੱਧੇ ਜਿਹੜਾ ਮਰਜ਼ੀ
ਇੱਕ ਹੋਰ ਸੁਨੇਹਾ ਹੈ, ਜੇ ਆਪਾਂ ਕਿਸੇ ਰਿਸ਼ਤੇਦਾਰੀ 'ਚ ਬੈਠੇ ਕੋਈ ਬੰਦਾ ਫੋਨ ਨਹੀਂ ਚੱਕਦਾ ਤਾਂ ਆਪਣੇ ਫੋਨ ਦੇ ਵਿੱਚ ਤਾਂ ਆਪਾਂ ਬੋਲ ਕੇ ਇੱਥੇ ਆਵਾਜ਼ ਸੁਣੂਗੀ ਵੀ ਭਾਈ ਫੋਨ
ਹਾਂ ਹਾਂ,
ਟੀਵੀ 'ਚ ਇੱਥੇ ਆਵਾਜ਼ ਆਉਂਦੀ ਸਿੱਧੀ ਆਵਾਜ਼।
ਚੱਕੋ ਤੁਸੀਂ, ਫੋਨ ਕਾਹਦੇ ਨਹੀਂ ਚੱਕ ਰਹੇ।
ਇੱਥੇ ਬੋਲੋ, ਉਰੇ ਹੋਊਗਾ।
ਇੱਥੇ ਸੁਣੂਗਾ, ਆਪਾਂ ਜਿੱਥੇ ਮਰਜ਼ੀ ਘੁੰਮੀ ਜਾਈਏ।
ਟੀਵੀ 'ਚ ਬੋਲੋ।
ਲੈ ਫੇਰ ਤਾਂ ਗੱਲ ਬਣ ਗਈ ਯਾਰ।
ਓਕੇ ਜੀ, ਬਹੁਤ ਵਧੀਆ ਹੈ ਤਾਂ।
ਇਹ ਇੱਕ ਟੈਲੀਫੋਨ ਲੱਗ ਗਿਆ, ਇੱਕ ਦੇਖੇ ਦਾ ਵਾਕੀ ਟੋਕੀ,
ਉਹ ਵੀ ਹੈ ਵੋਕੀ ਟੋਕੀ ਹੋ ਗਿਆ ਇਹ।
ਉਹ ਕਿਹੜਾ ਕੀ ਹੋ ਗਿਆ, ਇਹ ਗੱਲ ਹੈਗੀ, ਉਹ ਕਿਹੜਾ ਕੀ।
ਇਹ ਵਾਕੀ ਟੋਕੀ ਹੋ ਗਿਆ।
ਇਹ ਵੋਕੀ ਟੋਕੀ ਅਮਰੀਕਾ ਕੈਨੇਡਾ ਦੇ ਵੀ ਚੱਲੂਗਾ।
ਹਾਂ ਵੀ ਬੰਦਾ, ਹਾਂ ਜ਼ਿਆਦਾ ਆਪਾਂ ਬੋਲਦਾ ਜਿੱਥੇ ਵਾਈਫਾਈ ਦਾ ਕਨੈਕਟ ਆ ਉੱਥੇ ਤਾਂ ਆਪਾਂ ਆਵਾਜ਼ ਆਪਣੀ ਕਰ
ਹਾਂ
ਹਾਂ, ਇਹ ਗੱਲ ਤਾਂ ਤੇਰੀ 16 ਨੇ ਯਾਰ।
ਸਕਦੇ ਹਾਂ, ਗੱਲਾਂ ਕਰ ਸਕਦੇ ਹਾਂ ਆਪਾਂ
ਇਹਨਾਂ ਦੀ ਜਿਹੜੀ
ਹਾਂ
ਸਾਹਮਣੇ ਖੜ ਕੇ।
ਡਿਸਪਲੇ ਦੀ ਜਿਹੜੀ ਕੁਆਲਿਟੀ ਹੈ ਨਾ ਇਸ ਟਾਈਮ ਆਹ 1280 ਦੀ ਹੈ ਇਹ, ਠੀਕ ਹੈ।
ਹਾਂ, ਡਿਸਪਲੇ ਦੀ ਕੁਆਲਿਟੀ ਇਹ 12 10 ਕੀ ਹਾਂ, ਠੀਕ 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 ਹੈ।
ਹਾਂ, 1280 ਦੀ ਹੈ, 1280 ਦੀ ਹੈ। ਤੇ ਇਹ 2K ਮਤਲਬ ਕਿ 4K ਤੱਕ ਆਪਣੇ ਮਤਲਬ ਕਿ ਸਪੋਰਟ ਕਰਦਾ, 4K ਤੱਕ ਦੀ ਜੇ ਡਿਸਪਲੇ ਹੋਊਗੀ ਤਾਂ ਉਹਦੇ
ਜਿਵੇਂ ਹਾਂ, ਮਤਲਬ ਜਿਹੜੀ ਆ ਡਿਸਪਲੇ ਆ 4K ਵਾਲੀ ਜੇ ਖਰੀਦੀ ਵੀ ਹੋਵੇ ਤਾਂ ਉਹਦੇ ਵਿੱਚ ਉਦਾਂ ਦੀ ਕੁਆਲਿਟੀ ਨਜ਼ਰ ਆਊਗੀ ਫਿਰ।
ਵਿੱਚ ਆਊ। ਹੁਣ ਇਹ ਜਿੰਨੀ ਹਾਈਐਸਟ ਹੈ ਉਹਦੇ ਮੁਤਾਬਕ ਇਹਨੇ ਆਪਣੇ ਆਪ ਚੱਕ ਲੈਣੀ ਹੈ।
ਹਾਂ, ਨੈਟ ਦੇ ਅਕੋਰਡਿੰਗ ਵੀ ਥੋੜਾ ਜਿਹਾ ਕੁਛ ਹੈ,
ਨੈਟ ਤੇ ਨਹੀਂ, ਮਤਲਬ ਕਿ ਮੇਨ ਹੈਗਾ ਇਹਦੇ ਅਕੋਰਡਿੰਗ ਹੈ LED।
ਨੈਟ ਨਹੀਂ, ਇਹ LED ਦੇ Recording ਆ, ਜਿੰਨੀ
LED ਦੇ ਅਕੋਰਡਿੰਗ ਹੈ
ਹਾਂ
LED ਆਪਣਾ ਚੱਕ ਸਕਦੀ ਹੈ ਫੋਕਸ ਇਹ ਉਹਨਾਂ
ਵੀ ਜਿੰਨੀ। ਹਾਂ, ਸਹੀ,
ਸਹੀ ਹੈ,
ਉਹਨੇ ਚੱਕ ਲਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਉਹਨਾਂ ਚੱਕ ਲਿਆ। ਹੁਣ ਜੇ ਇਹਨਾਂ ਕੋਈ 4K ਹੋਊ।
ਹਾਂ, ਜਿਹੜਾ ਹੁਣ ਅਲਟਰਾ ਇਹ ਨਵੀਆਂ ਆਈਆਂ ਉਹ ਉਹਦੇ ਚ ਜ਼ਿਆਦਾ ਉਹ ਹੋਊਗਾ।
ਹਾਂ,
ਇਹ
ਹੂੰ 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 ਹੂੰ।
ਬਾਕੀ ਸਾਰਾ ਬਹੁਤ ਵਧੀਆ ਨੇ ਤੇ ਐਨ ਕੱਲੇ ਕੱਲੇ ਕੈਮਰੇ ਸੈੱਟ ਹੈ।
ਆ ਮਨਰੇਗਾ ਲੇਬਰ ਆ ਗਈ, ਦੇਖ ਲੈ ਪਿੱਛੇ ਪਤਾ ਲੱਗ ਗਿਆ ਸਾਰਿਆਂ ਨੂੰ।
ਉਹ ਦੇਖੋ, ਮੈਂ ਕਿਹਾ ਵੀ ਕਿਤੇ ਬੀਬੀਆਂ ਆ ਗਈਆਂ ਕੋਈ ਭਾਈ ਖਾਸੇ। ਹਾਂ, ਇਹ ਵੀ ਗੱਲ ਹੈਗੀ ਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਦੇਖ ਲਓ, ਤੁਹਾਨੂੰ ਹੁਣ ਸਭ ਕੁ ਪਤਾ ਬਾਹਰ ਬੀਬੀ ਕਿਹਦੇ ਨਾਲ ਗੱਪਾਂ ਮਾਰਦੀ ਖੜੀ ਆ।
ਗੱਲ ਸੁਣ ਲਈ ਕਰਨੀ ਅਸੀਂ, ਉਹ ਸਾਡੀ ਚੁਗਲੀ ਤਾਂ ਨਹੀਂ ਕਰਦਾ ਭਾਈ।
ਦੱਸਿਓ ਨਾ ਕਿਸੇ ਨੂੰ।
ਹਾਂ, ਉਹਨੇ ਤਾਂ ਆਹੀ ਕਹਿਣਾ ਕਿਸੇ ਨੂੰ ਨੀ ਦੱਸਣਾ।
ਹਾਂ ਭਾਈ, ਤੁਸੀਂ ਵੀ ਨਾ ਦੱਸਿਓ ਜਿੰਨੇ ਦੇਖਦੇ ਆ ਵੀ ਉਹ ਕੈਮਰੇ ਤੇ ਪਤਾ ਲੱਗਦਾ ਹੈ।
ਇਹ ਸਾਡੀਆਂ ਗੱਲਾਂ ਹੀ ਆ ਭਾਈ, ਸੀਕਰੇਟ ਤਾਂ ਆਈ ਅਸੀਂ ਲਵਾਏ ਆ।
ਤੁਸੀਂ ਬੋਲ
ਜਿਹੜੇ ਲੋਕ ਹੁਣ ਸਾਡੀ ਪਿੱਠ ਪਿੱਛੇ ਕਹਿੰਦੇ ਵੀ ਐ ਭਾਈ ਫਲਾਣਾ ਐਂ ਕਰਦਾ, ਉਹ ਹੁਣ ਕਰੂੰਗੀ ਨਹੀਂ ਕੰਮ ਕਰਦਾ।
ਸਰਪੰਚਾ, ਆ ਵੀਡੀਓ ਦੇ ਵਿੱਚ ਤਾਂ ਉਹਨਾਂ ਨੇ ਵੀ ਅੱਧਾ ਪਿੰਡ ਦਾ ਤੇਰਾ ਵੀ ਦੇਖਦਾ ਵੀਡੀਓ।
ਮੈਂ ਹੋਰ ਦੱਸਦਾ ਪਿੰਡ ਵੀਡੀਓ ਬੇਸ਼ੱਕ ਹੁਣ ਪਿੰਡ ਨੂੰ ਸਾਰਿਆਂ ਨੂੰ ਪਤਾ ਜੀ, ਜਿਹੜੇ ਇਹ ਕੈਮਰੇ ਲੱਗ ਰਹੇ, ਕੋਈ ਬਿਨਾਂ ਰਿਕਾਰਡਿੰਗ ਦੇ ਕੈਮਰਾ ਨਹੀਂ ਲੱਗਦਾ, ਠੀਕ ਨੀ?
ਹਾਂ ਹਾਂ, ਇਹ ਗੱਲ ਆ ਆਪ
ਇਹ ਆਪਾਂ ਵੀਡੀਓ ਵੀ ਆਪਾਂ ਸਭ ਨੂੰ ਸੁਨੇਹਾ ਦਿੰਦੇ ਵੀ ਹੁਣ ਰਿਕਾਰਡਿੰਗ ਆਪਣੀ ਸਭ ਦੀ,
ਵੀ ਭਾਈ, ਹਾਂ, ਸੋਚ ਸਮਝ ਕੇ ਬੋਲਿਓ ਜਿਹੜਾ ਕੋਈ ਬੋਲਣਾ ਬਣਾ ਕੇ।
ਰਿਕਾਰਡਿੰਗ ਸਾਰਿਆਂ ਦੀ ਹੋ ਰਹੀ ਹੈ।
ਹਾਂ, ਇਹ ਵੀ ਗੱਲ ਤੇਰੀ ਸੁਣਾਉਂਦੇ ਬਾਈ।
ਕਿਉਂਕਿ ਜਿਹੜੇ ਨਵੇਂ ਨਵੇਂ ਵਰਜਨ ਆ ਰਹੇ ਆ ਉਹਨਾਂ ਵਿੱਚ ਚੇਂਜ ਵੀ ਹੈ ਸਾਰਾ ਕੁਝ।
ਹਾਂ
ਹੁਣ HD camera ਹੈ, HD camera ਤਾਂ ਫਿੱਟ ਕਰਨ ਨੂੰ ਵੀ 2 ਮਿੰਟ ਲੱਗਦੇ ਆ।
ਹਾਂ
ਹੁਣ ਬਾਈ ਕੱਲ੍ਹ ਦਾ ਵਿਚਾਰਾ ਲੱਗਿਆ ਵਾ, ਰਾਤ ਵੀ 10 ਵਜੇ ਗਏ ਆ ਇਹ।
ਹਾਂ ਹਾਂ, ਇਹ ਵੀ ਹਾਂ ਗਏ 10 ਵਜੇ ਗਏ ਤੱਕ।
ਹੁਣ ਅੱਜ ਵੀ ਦੇਖੋ ਜਤਿੰਦਰ ਕਹਿੰਦਾ ਅੱਧੇ ਘੰਟੇ ਦਾ ਕੰਮ, ਅੱਜ ਦੇਖ ਲਓ ਫੇਰ ਸਾਰੀ ਦਿਹਾੜੀ
ਕੱਲ ਉਹਦੇ ਕਰਕੇ ਲੇਟ ਹੋ ਗਏ ਬਾਬਾ ਚੰਡੀਗੜ੍ਹ ਕਰਕੇ।
ਹਾਂ ਲੱਗ ਗਿਆ।
ਮੁੜ ਕੇ ਫੇਰ 5 ਵਜੇ ਆਏ।
ਹਾਂ,
ਅੱਜ ਚੱਕਰ ਉਹ ਪੈ ਗਿਆ ਨਾ, ਜਿਹੜੀ ਤੁਹਾਡੀ ਇੱਥੇ ਦੀ ਆਈਪੀ ਆ, ਇਹਦੀ ਆਈਪੀ ਦਾ ਫਰਕ ਡਿਫਰੈਂਸ ਹੋ ਗਿਆ। ਉਹ ਪਹਿਲਾਂ ਫਿਰ ਆਈਪੀਆਂ ਸਾਰੀਆਂ ਮੋਡੀਫਾਈ ਕਰਕੇ ਤਾਂ ਕੰਮ ਚੱਲਿਆ।
ਜਿਹੜਾ ਕੰਮ ਕਰਨੇ ਵਾਲਾ ਉਹ ਕਰਨਾ ਹੀ ਪੈਣਾ ਆਨਲਾਈਨ ਸਿਸਟਮ ਦੇ ਵਿੱਚ ਹੈਗਾ।
ਹਾਂ, ਕਰਨਾ ਹੀ ਪੈਣਾ ਉਹ ਤਾਂ ਹੈ ਜੀ। ਮੈਨੂੰ ਇਹ ਮੈਂ ਕਿਹਾ ਪਹਿਲਾਂ ਮੈਂ ਕੱਲ ਚੈੱਕ ਨਹੀਂ ਕਰੀ, ਜੇ ਕਿਤੇ ਮੈਂ ਕੱਲ ਚੈੱਕ ਕਰ ਲੈਂਦਾ, ਮੈਂ ਪਹਿਲਾਂ NVR ਉਸ ਚੀਜ਼ ਤੇ ਸੈੱਟ ਕਰਨਾ ਸੀ।
ਹੁਣ ਤੁਸੀਂ ਕਿਹੜਾ ਸਿਸਟਮ ਲਾਇਆ ਮੈਨੂੰ ਜਤਿੰਦਰ ਜੀ ਇਹ ਦੱਸੋ ਮਾੜਾ ਜਿਹਾ, ਕਿ ਤੁਸੀਂ ਜਾਣਕਾਰੀ ਦਿਓ ਵੀ ਇਹਦੇ ਵਿੱਚ ਹੋਰ ਕਿੰਨੇ ਕੈਮਰੇ ਐਡ ਹੋ ਸਕਦੇ ਆ ਜੇ ਕਰਨੇ ਹੋਣ।
ਹਾਂਜੀ, ਇਹਦੇ ਵਿੱਚ ਘੱਟੋ ਘੱਟ ਹੋਰ ਆਪਣੇ ਇਹ 10 ਚੈਨਲ ਹੋ ਜਾਂਦੇ ਆ, ਮਤਲਬ ਕਿ ਹਾਂ, ਚਾਰ ਹੋਰ, 5 9 ਆਪਣਾ ਪੰਜ ਹੋਰ ਹੋ ਜਾਣੇ ਆ।
10 ਚੈਨਲ ਵਾਲਾ ਲਾਇਆ ਮਤਲਬ ਚਾਰ ਇਹ 5, ਹਾਂ ਤਾਂ ਵੀ 5 ਕੈਮਰੇ ਹੋਰ ਐਡ ਹੋ ਸਕਦੇ ਜੇ ਕਰਨੇ ਹੋਣ ਕੱਲ ਨੂੰ।
ਪੰਜ ਹੈਗੇ ਆ, ਪੰਜ ਹੋਰ ਹੋ ਜਾਣੇ, ਹੋਰ ਐਡ ਹੋ ਸਕਦੇ ਆ ਬਿਲਕੁਲ। ਤੇ ਜਿਹੜੀ ਇਹਨਾਂ ਦੇ ਪੀਓ ਸਵਿਚ ਆ, ਉਹਦੇ ਵਿੱਚ ਹੋ ਜਾਣੇ ਆ, ਮਤਲਬ ਕਿ ਆਪਣੇ ਉਹ 8 ਚੈਨਲ ਦਾ, ਉੱਥੇ ਤਿੰਨ ਹੋਰ ਹੋਣੇ ਆ।
ਤਿੰਨੇ ਆ ਬਸ, ਜਾਣੀ ਮੇਨ ਤਿੰਨ ਦਾ ਉਹਨੂੰ, ਹਾਂ ਉਹਨੂੰ ਕੱਢ ਕੇ ਪੀਓ ਚਿਪ 10 ਵਾਲੀ ਲਾ ਦਈਏ ਜੇ।
ਨਹੀਂ ਨਹੀਂ, ਉਹਦੇ ਪਰ ਆਪਾਂ ਐਕਸਟੈਂਡ ਕਰ ਸਕਦੇ ਹਾਂ ਪੀਓ ਸਵਿਚ, ਮਤਲਬ ਕਿ ਨਾਲ ਹਨਾ ਐਕਸਟੈਂਡ, ਉਹੀ ਪੀਓ ਸਵਿਚ ਅੱਗੇ ਐਕਸਟੈਂਡ ਹੋ ਜਾਂਦੀ ਹੈ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ,
ਉਹਦੇ 'ਚ ਅੱਗੇ ਲਾਓ ਤੁਸੀਂ, ਉਹਦੇ 'ਚ ਅੱਗੇ ਨੂੰ ਸਾਰੇ ਕਨੈਕਟ ਹੋ ਜਾਂਦਾ ਹੈ।
ਸਮਝ ਗਿਆ ਮੈਂ ਗੱਲ, ਸਮਝ ਗਿਆ ਸਮਝ ਗਿਆ।
ਸਿਸਟਮ ਦਾ ਕਈ ਹੈ, ਕਈ ਤਰੀਕਿਆਂ ਨਾਲ ਆਪਾਂ ਐਕਸਟੈਂਡ ਕਰ ਸਕਦੇ ਹਾਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ।
ਹਾਂਜੀ, ਮਤਲਬ ਕਿ 10 ਚੈਨਲ ਤੱਕ ਇਹਦੇ 'ਚ ਆਪਾਂ ਜਿੱਦਾਂ ਮਰਜ਼ੀ ਐਡ ਕਰ ਸਕਦੇ ਹਾਂ।
ਹੂੰ।
ਕਾਫੀ ਚੀਜ਼ਾਂ ਹੈ।
ਚਲੋ ਬਾਕੀ ਹੋਰ ਸਰਪੰਚ ਸਾਹਿਬ ਜ਼ਰੂਰ ਨੰਬਰ ਲੈ ਕੇ ਰੱਖਿਓ ਇਹਦੇ ਕੋਲ।
ਨੰਬਰ ਮੇਰੇ ਦਾ ਸੇਵ ਹੈ ਜੀ, ਇਹਨਾਂ ਦਾ ਮੈਂ ਵੀ
ਹਾਂ ਵੀਰ ਦਾ ਨੰਬਰ ਲਿਆ ਬਾਈ, ਨੰਬਰ ਲੈ
ਹਾਂ,
ਸੇਵ ਹੈ ਮੈਂ।
ਲਿਆ ਮੈਂ ਸਾਰਾ ਕੁਝ ਸੇਵ ਕਰ ਲਿਆ।
ਨਾਲੇ ਤੁਸੀਂ ਤਾਂ ਮੈਂ ਕਹਿੰਦਾ ਬੇਲੇ ਖਣੀ ਤੁਸੀਂ ਜ਼ਮੀਨ ਜਮੂਨ ਵੀ ਲੱਤੀ ਵੀ ਆਉਂਦੇ ਜਾਂਦਾ ਇਹਦਾ ਦਿਮਾਗ ਦਮੂਗ ਚੱਟਦੇ ਰਹੋ, ਬਹੁਤ ਚੀਜ਼ਾਂ ਇਹਦੇ ਵਿੱਚ ਮੈਨੂੰ ਪਤਾ ਨਹੀਂ ਹੈ, ਮੈਨੂੰ ਆਪ ਨੂੰ ਨਹੀਂ ਪਤਾ ਹੈਗਾ।
ਹਾਂ ਆਪਣੇ ਪਿੰਡ ਦੇ ਨੇ ਜ਼ਮੀਨ ਲਈ ਭੇਜੇ, ਅਸੀਂ ਆਉਂਦੇ ਰਹਿੰਦੇ ਉੱਥੇ। ਹਾਂ ਤੁਹਾਨੂੰ ਪਤਾ ਨਹੀਂ।
ਹਾਂ, ਮੈਨੂੰ ਜਾਂ ਪਤਾ ਲੱਗਿਆ ਮੈਂ ਵੀ ਕਹਿੰਦੇ ਚੀਜ਼ਾਂ ਬਹੁਤ ਹੈ ਇਹਦੇ ਵਿੱਚ।
ਹੌਲੀ ਹੌਲੀ ਪਤਾ ਲੱਗ ਚੀਜ਼ਾਂ ਬਹੁਤ ਹੈ ਇਹ ਤਾਂ ਹੈ।
ਹਾਂ, ਜਿਹਦੇ ਕਰਕੇ ਜੇ ਕੋਈ ਦਿੱਕਤ ਆਉਂਦੀ ਹੈ ਇਹਨੂੰ ਹੀ ਫੋਨ ਕਰਿਓ, ਮੈਨੂੰ ਤੰਗ ਨਾ ਕਰਿਓ, ਇਹਨੂੰ ਤੰਗ ਕਰਿਓ।
ਹੂੰ ਇਹਨੂੰ ਆ ਜਤਿੰਦਰ ਸਿੰਘ ਬੇਲਾ ਨੂੰ ਦਾਸ
ਜਿੱਦਾਂ ਮਰਜ਼ੀ ਤੰਗ
ਹਾਂ ਜਤਿੰਦਰ, ਇਹ ਜਤਿੰਦਰ,
ਨੂੰ ਮੌਕਾ ਦਿਓ ਹੈ ਲਾ ਦੇ ਨਾ ਦਾਸ ਨੂੰ ਦੋ ਭਾਈ ਕੋਈ।
ਸਾਨੂੰ ਮੌਕਾ ਦੇ ਕੋਈ ਚੱਕਰ ਨਹੀਂ,
ਹਾਂ
ਹਾਂ
ਅਸੀਂ ਤੰਗ ਹੋਣ ਲਈ ਤਿਆਰ ਬੈਠੇ ਹਾਂ।
ਨਹੀਂ, ਮੇਰਾ ਮੰਨਣਾ ਇੱਕ ਭਾਜੀ ਦੇਖੋ, ਜਿੱਦਾਂ ਆਪਾਂ ਸਿੱਖ ਕਮਿਊਨਿਟੀ ਦੇ ਨਾਲ ਸੰਬੰਧ ਰੱਖਦੇ ਆਪਾਂ ਨਾ, ਮੈਂ ਬਹੁਤ ਲੋਕ ਦੇਖਿਆ ਚਾਹੇ 20-50 ਰੁਪਏ ਬਚਾਉਣ ਦੇ ਚੱਕਰ ਭਈਆਂ ਭੂਈਆਂ ਜਿਹਦੇ ਲਵਾ ਕੇ ਪਰੇ ਕਰਦੇ ਸਿਸਟਮ, ਉਹ ਬਾਅਦ ਚ ਲੱਭਦੇ ਵੀ ਨਹੀਂ ਕਿੱਥੇ ਆ ਕਿੱਥੇ ਨਹੀਂ, ਹਨਾ।
ਹਾਂਜੀ ਤਾਂ ਹੈ ਹੀ ਹੈ ਜੀ।
ਇੱਕ ਬੰਦੇ ਦਾ ਆਪਾਂ ਮਤਲਬ ਸਾਨੂੰ ਪਤਾ ਵੀ ਸੇਮ ਐਡਰੈਸ ਆ ਫਲਾਣੀ ਜਗ੍ਹਾ ਦਾ ਰਹਿਣੇ ਵਾਲਾ, ਹਨਾ ਯਾਰ, ਬਾਣਾ ਹੀ ਕਹਿ ਦਿੰਦਾ ਵੀ ਕਿਆ ਬੰਦਾ ਹੇਰਾ ਫੇਰੀ ਕਰੂਗਾ। ਇੱਕ ਗੱਲ ਸੋਚਣ ਦੀ ਆ ਨਾ, ਜੇ ਹੁਣ ਆਪਾਂ ਉਹੀ ਹੋਰ ਕੋਲ ਲਟਵਾਈ ਜਾਈਏ ਆਪਣੇ ਆਪ ਨੂੰ, ਹਨਾ, ਚ ਕੋਈ।
ਹਾਂਜੀ ਹਾਂਜੀ। ਹੁਣ ਮੈਂ ਤੁਹਾਡੇ ਪਿੰਡ ਮਾਸੜ ਦੇ ਕੈਮਰੇ ਲੱਗੇ ਆ, ਮੈਂ ਵੀਡੀਓ 'ਚ ਦੇਖਿਆ, ਤੁਹਾਨੂੰ ਕਾਲ ਕਰੀ, ਤੁਸੀਂ ਮੈਨੂੰ ਇਹਦਾ ਨੰਬਰ ਦਿੱਤਾ, ਫਿਰ ਉਹ ਗੱਲ ਕਰਕੇ ਆਪਣਾ ਚਲੋ ਖਿਆਲ ਮਿਲ ਗਿਆ, ਆਪਸ ਵਿੱਚ ਹੋ ਗਿਆ।
ਹਾਂ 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 ਹਾਂ, ਸੰਪਰਕ ਕਰੀ ਮੈਂ, ਹਾਂ ਮਹਾਂ ਵੀ ਭਾਈ ਇਹਦੇ ਕੋਲ ਡਾਇਰੈਕਟ ਸੰਪਰਕ ਕਰ। ਇਹੀ ਗੱਲ ਹੈ, ਇਹੀ ਗੱਲ ਹੈ, ਇਹੀ ਗੱਲ ਹੈ, ਇਹੀ ਗੱਲ ਹੈ।
ਠੀਕ ਨੀ?
ਹਾਂ
ਅਸੀਂ ਹੋਰ ਨੂੰ ਵੀ ਕਹਿੰਦੇ ਭਾਈ ਜਿਹਨੇ ਲਾਉਣੇ
ਨਾ ਨਾ, ਉਹ ਗੱਲ ਹਾਂ ਬਿਲਕੁਲ ਨਹੀਂ, ਇਹ ਹਾਲਾ ਤੁਸੀਂ ਨਹੀਂ ਕਹਿ ਸਕਦੇ ਇਹ ਗੱਲ, ਤੁਸੀਂ ਤਾਂ
ਬੇਲਾਂ ਨੂੰ ਸੰਪਰਕ ਜ਼ਰੂਰ ਕਰਿਆ ਜਾਵੇ ਭਾਈ।
ਹਾਂ,
ਦੇਖੋ ਹਲ ਜੇ ਹਫ਼ਤੇ ਬਾਅਦ ਇਹ
ਨਾ ਦੇਖ ਲਿਆ ਅਸੀਂ, ਦੇਖ ਕੇ ਹੁਣ ਅਸੀਂ ਰੋਜ਼
ਨਹੀਂ ਨਹੀਂ ਨਹੀਂ, ਜੇ ਫਿਲਮਾਂ ਪੁੱਠੀਆਂ ਚੱਲੀਆਂ ਫਿਰ ਕਹਿਣਾ ਲੈ ਬਾਈ ਤੈਂ ਕਿਹਾ ਤਾ ਸਰਪੰਚ, ਤੇਰੇ ਤੂੰ ਤਾਂ ਪਿੰਡ ਦਾ ਸਰਪੰਚ।
ਨਹੀਂ ਚੱਲਦੀ
ਗਾਰੰਟੀ ਲੈ ਲੈਂਦੇ।
ਗਾਰੰਟੀ ਤਾਂ ਭਾਈ ਚੱਕਣੀ ਪੈਂਦੀ, ਬਿਨਾਂ ਗਾਰੰਟੀ ਦੇ ਕੋਈ ਗੱਲ ਨਹੀਂ ਹੈਗੀ। ਤੈਨੂੰ ਗਵਾਹੀ ਤਾਂ ਪਾਉਣੀ ਪੈਂਦੀ।
ਗੱਲ ਤਾਂ ਠੀਕ,
ਜੇ ਲੋਨ ਵੀ ਲਈਏ ਬੈਂਕ ਮਾ, ਬੰਦਾ ਕਹਿੰਦਾ ਇੱਕ ਗਵਾਹ ਨੂੰ ਤੂੰ ਨਾਲ ਲੈ ਕੇ ਆਈ ਭਾਈ ਆਪਣੇ।
ਕੋਈ ਤਾਂ ਪਾਣੀ ਵਿੱਚ
ਗੱਲ ਵੀ ਠੀਕ ਹੈ,
ਹੁਣ ਜੇ ਮੈਂ ਕਹੂੰਗਾ ਤਾਂ ਹੀ ਕੋਈ ਕਹੂਗਾ ਵੀ ਹਾਂ ਭਾਈ ਕਹਿ ਰਿਹਾ।
ਗੱਲ ਵੀ ਸੁਣਾਨੇ ਹੈ।
ਕਹਿ ਰਿਹਾ, ਸਹੀ ਗੱਲ, ਸਹੀ ਗੱਲ।
ਚਲੋ ਜੀ ਠੀਕ ਹੈ ਜੀ, ਲਾਗੇ ਬਾਈ ਦੇ ਹਿਸਾਬ ਕਿਤਾਬ ਤੁਹਾਡਾ ਹੋ ਗਿਆ।
ਚਲੋ।
ਮੈਂ ਤੁਹਾਡੇ ਹਿਸਾਬ ਕਿਤਾਬ 'ਚ ਪਿਆ ਨਹੀਂ, ਨਾ ਮੈਂ ਘੱਟ ਕਰਾਉਣੇ ਵਾਲਾ 'ਚ, ਨਾ ਮੈਂ ਵੱਧ ਦਵਾਉਣੇ ਵਾਲਾ 'ਚ। ਮੈਨੂੰ ਨਹੀਂ ਪਤਾ ਕਿੰਨੇ ਦੇ ਲਾਏ ਆ
ਆਪਾਂ ਕੋਈ ਘੱਟ ਨਹੀਂ ਕਰਿਆ, ਬਾਈ ਨੂੰ ਜੋ ਕਿਹਾ ਇਹਨੂੰ ਉਹੀ ਦੇ ਦਿੱਤੇ।
ਉਹੀ ਦੇ ਉੱਤੇ, ਪਰ ਇਹ ਵੀ ਮੈਨੂੰ ਲੱਗਦਾ ਨਹੀਂ ਵੀ ਵੱਧ ਲੈਣੇ ਵਾਲਾ ਬੰਦਾ ਇਹ ਵੀ ਨਹੀਂ ਹੈਗਾ।
ਹਾਂ ਨਾ, ਬਾਈ ਨੇ ਮੈਨੂੰ ਜਿਹੜੇ ਗੱਲ ਕਹੀ ਸੀ ਉਹੀ ਗੱਲ ਹੋਈ ਹੈ।
ਹਾਂ ਹਾਂ, ਬਸ ਠੀਕ ਆ।
ਉਹ ਕੈਮਰੇ ਵਾ ਜਿਹੜਾ ਆਪਾਂ ਨੇ 4 ਵਾਲਾ ਤਾਂ ਉਹ 8 ਵਾਲਾ ਕਰਤਾ, ਉਹ 'ਚ ਆਪਣਾ ਫਰਕ ਪਿਆ,
ਹਾਂ ਹਾਂ, ਕੁਛ ਉਹ ਬਸ ਜਿੰਨੇ
ਉਹ ਥੋੜਾ
ਉਹ ਆਪਾਂ ਨੂੰ ਦਿਖ
ਹੋਈ ਇਹ ਗੱਲ ਕਰੀ ਹੋਈ ਹੈ ਤੁਸੀਂ ਆਪਣੀ।
ਹਾਂ, ਉਹ ਕਰੀ ਸੀ, ਉਹ ਥੋੜਾ ਜਿਹਾ
ਠੀਕ ਠੀਕ
ਉਹ ਥੋੜਾ ਹੈਵੀ ਦਾ, ਉਹਦੇ ਨਾਲ
ਹੈਵੀ।
ਠੀਕ ਠੀਕ।
ਥੋੜਾ ਜਿਹਾ ਫਰਕ ਤਾਂ।
ਹੂੰ, ਚੱਲ ਫਿਰ ਚੱਲੀਏ ਜਤਿੰਦਰ ਬਾਈ।
ਚਲਿਏ ਜੀ ਫਿਰ ਹੁਣ।
ਹੋਰ ਕਿਆ, ਬਹੁਤ ਸੋਹਣਾ। ਲਓ ਜੀ, ਤੁਹਾਨੂੰ ਘਰ ਪਈ ਦਿਖਾ ਦਿੰਦੇ ਇੱਧਰ ਤੇ। ਆਹ ਰਸੋਈ ਰਸੋਈ ਵਧੀਆ ਤਿਆਰ ਕਰਾਈ ਵੀ ਬਾਈ। ਮਾੜਾ ਜਿਹਾ ਆ ਗਿਆ ਘਰ ਦੇ ਅੰਦਰ ਤਾਂ ਨਹੀਂ ਹੈ ਕਿਤੇ?
ਨਾ ਨਾ ਨਾ, ਕਰਦੇ ਇੱਧਰ ਹੈ ਕਮਰੇ ਤੇ।
ਬਹੁਤ ਠੀਕ ਹੈ, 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 ਠੀਕ ਹੈ। ਲੈ ਕਿਆ ਨੂੰ ਹੈ ਨਾ, ਟੌਰ ਕੱਢੀ ਪਈ ਆ ਬਾਬੇ ਪੂਰੀ ਐਨ ਗੁੱਡ ਕੰਡੀਸ਼ਨ। ਆਹ ਇਹ ਲੱਕੜੀ ਛੇਤੀ ਖਰਾਬ ਹੋ ਜਾਂਦੀ ਥੋੜੀ ਜਿਹੀ ਕਿਸੇ ਥੋੜੀ ਜਿਹੀ।
ਬਸ ਹਾਂ, ਬਾਪ ਨੂੰ ਫੈਸ਼ਨ ਦਾ ਦੌਰ ਹੈ ਨਾ, ਇਹਨੂੰ ਕਹਿ ਨਹੀਂ ਨਾ ਸਕਦੇ।
ਪੈਸੇ ਦਾ
ਕਹਿ ਨਹੀਂ ਸਕਦੇ, ਬਸ ਇਹ ਦਿੱਕਤ ਆਉਂਦੀ।
ਫੈਸ਼ਨ ਦੇ ਦੌਰ ਤੇ ਪਾਉਣੇ ਨੂੰ ਗੱਲ ਕਹਿ ਨਹੀਂ ਸਕਦੇ ਭਾਈ।
ਜਿੱਕਣਾ ਅਸੀਂ ਦੂਸਰੀ ਮੰਜ਼ਿਲ ਵਿੱਚ ਹੈ ਨਾ, ਸਾਡੇ ਛੇਤੀ ਛੇਤੀ ਸਿਉਂਖ ਵਾਲਾ ਚੱਕਰ ਜਿਹਾ ਨਹੀਂ ਹੈਗਾ, ਨਹੀਂ ਤਾਂ ਐਨ ਗੁੱਡ।
ਹਾਂਜੀ ਹਾਂਜੀ, ਪਰ ਆਪਣੇ ਸਿਉਂਖ ਦਾ ਹੈ ਨਹੀਂ, ਆਪਣੇ ਕੋਲ ਹੈ।
ਹਾਂ, ਇੱਥੇ ਨਹੀਂ ਹੈਗੀ, ਸਾਡੇ ਲਈ ਹੈਗੀ ਉਧਰ ਬਾਈ। ਐਵੇਂ ਸਿੱਧੀ ਕਰੋ, ਮੈਂ ਤੇ ਗਾਲ ਨਿਕਲਦੀਆਂ ਨਾ
ਤੂੰ ਕਈ ਏਰੀਆ 'ਚ ਸਿਉਂਕ ਹੈਗੀ ਹੈ। ਹੁਣ ਆਪਾਂ ਜੇ ਮਤਲਬ ਪਟਿਆਲੇ ਦੇ ਇੱਧਰ ਪਾਤੜਾਂ ਸਮਾਣਾ ਚਲੇ ਜਾਈਏ।
ਜਣੀ ਆ ਚੀਜ਼ ਕਰਕੇ ਲਵਾਈ ਜੀ ਤੁਹਾਨੂੰ। ਹੁਣ ਅਸੀਂ ਦਿਖਾਉਂਦੇ ਚੀਜ਼ ਵੀ ਆਹ ਜਿਹੜੀਆਂ ਖਲੇਪੜੀਆਂ ਜੀਆਂ ਉਤਰਦੀਆਂ ਨਾ, ਇਹ ਐਕਣਾ ਉਤਰਨਾ ਸ਼ੁਰੂ ਹੋ ਜਾਂਦਾ ਹੈ ਸਾਰੇ ਏਰੀਏ ਦੇ ਵਿੱਚ, ਜਿਹਦੇ ਕਰਕੇ ਆਹ ਟੌਰ ਕੱਢੀ ਆ।
ਹਾਂਜੀ ਹਾਂ, ਆਹ ਚੀਜ਼ ਆ। ਹਾਂਜੀ ਹਾਂ,
ਸਹੀ ਗੱਲ।
ਤੇ ਆਹ ਨਮੂਨਾ ਅਸੀਂ ਦਿਖਾਉਣ ਵਾਸਤੇ ਰੱਖਿਆ ਹੋਇਆ ਰਿਸ਼ਤੇਦਾਰਾਂ ਨੂੰ ਵੀ ਇਹ ਤੰਗ ਕਰਕੇ 3.5 ਲੱਖ ਰੁਪਇਆ ਸਾਡਾ ਲਵਾਇਆ।
ਰੱਖਿਆ ਵਾ ਇਹ ਸਾਨੂੰ ਬਹੁਤ ਤੰਗ ਕਰਿਆ ਭਾਈ। ਹਾਂ, ਤਾਂ ਕਰਕੇ ਇਹ ਕੰਮ ਹੋ ਗਿਆ ਭਾਈ।
ਲਵਾ ਦੇ, ਸਹੀ ਗੱਲ,
ਠੀਕ ਹੈ।
ਇੱਕ ਕਮਰਾ ਇੱਧਰ ਹੈ ਭਾਈ,
ਅੱਛਾ, ਆ ਵੀ ਰੂਮ ਤਿਆਰ ਕਰ, ਬਹੁਤ ਵਧੀਆ ਬਾਈ ਸਰਪੰਚ ਸਾਹਿਬ।
ਇਹ ਗੱਡੀ ਗੁੱਡੀ ਖੜਨ ਨੂੰ ਤਾਂ
ਅੱਛਾ, ਪਹਿਲਾਂ ਗੱਡੀ ਖੜਨ ਵਾਸਤੇ ਤਾਂ ਤੇ ਇਹਨੂੰ ਫਿਰ ਉੱਠਣ ਬੈਠਣ ਵਾਸਤੇ ਹੀ ਬਣਾ ਲਿਆ।
ਉੱਠਣ ਬੈਠਣ ਵਾਸਤੇ ਬਣਾ ਲਿਆ।
ਗੁੱਡ ਯਾਰ, ਬਹੁਤ ਸੋਹਣਾ ਲੱਗਦਾ। ਦੇਖ ਲੈ ਜੇ ਇਹੋ ਜਿਹੀਆਂ ਕੰਧਾਂ ਹੁੰਦੀਆਂ, ਮੈਂ
ਸਹੀ ਗੱਲ।
ਹਾਂ, ਹੁਣ ਆਹ ਕੰਧ ਵੀ ਆਪਾਂ ਨੇ ਕੋਈ ਇੱਟਾਂ ਦੀ ਨਹੀਂ ਕਰੀ ਵੀ,
ਕਹਿਣਾ ਫਿਰ। ਅੱਛਾ, ਇਹ ਪਾਰਟੀਸ਼ਨ ਕਰਤੀ ਫਿਰ ਲੱਕੜੀ ਉਹ।
ਆਹ ਪਾਰਟੀਸ਼ਨ ਆਈਸੀ ਦੀ ਉਹ ਪੀਵੀਸੀ ਦੀ ਉਹ ਵਿੱਚ ਪਾ ਕੇ ਐਲੂਮੀਨੀਅਮ ਆਹ ਸਾਰਾ ਕੁਝ ਇੱਕ ਨਹੀਂ ਕਰਤਾ ਹੁਣ।
ਹਾਂ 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 ਹਾਂ। ਅੱਛਾ, ਪਾਰਟੀਸ਼ਨ ਤਿਆਰ ਕਰਤੀ, ਠੀਕ ਹੈ। ਰੂਮ ਬਣਾਤਾ ਜਣੀ ਨਹੀਂ ਪਹਿਲਾਂ ਲੌਬੀ ਜੇ ਟਾਈਪ ਤਾਂ ਇਹ ਵੀ ਟਰੈਕਟਰ ਗੱਡੀ ਖੜਾਉਣ ਨੂੰ।
ਨਹੀਂ ਆਏ ਪੂਰਾ, ਇਹਨੂੰ ਚਾਹੇ ਜਿੱਕਣਾ ਮਰਜ਼ੀ ਆਪਾਂ ਚੱਕ ਵੀ ਸਕਦੇ ਬਾਈ।
ਹਾਂ, ਸਹੀ ਗੱਲ ਹੈ, ਜੇ ਅੰਦਰ ਨੂੰ
ਹੂੰ
ਇਹਨੂੰ ਆਪਾਂ ਜਦ ਮਰਜ਼ੀ ਆਪਾਂ ਵਧਾਉਣਾ ਵੀ ਹੋਵੇ ਕੋਈ ਚੀਜ਼ ਉੱਧਰ ਤੇ ਆਪਾਂ ਚੱਕ ਵੀ ਸਕਦੇ ਹਾਂ।
ਵਧਾਉਣਾ ਹੋਵੇ।
ਹੂੰ ਬਹੁਤ ਸੋਹਣਾ ਬਾਬੇ, ਬਹੁਤ ਸੋਹਣਾ ਲੱਗਦਾ ਡਿਜ਼ਾਈਨ, ਬਹੁਤ ਸੋਹਣੇ ਲੱਗ ਰਿਹਾ। ਮੈਂ ਕਿੰਨਾ ਸੋਹਣਾ ਲੱਗਦਾ ਹਨਾ, ਦੱਸ ਹੀ ਮੈਂ ਹੈ ਹੀ ਸੋਹਣਾ, ਤਾਂ ਹੀ ਸੋਹਣਾ ਲੱਗਦਾ।
ਹਾਂ,
ਇਹ ਭਾਈ ਆਪਾਂ ਛੱਡਿਆ ਵਾਦੇ ਬਣਾਉਣਾ ਆਪਾਂ ਬੰਦ ਕਰਿਆ ਵਾ, ਅਗਲਾ ਕਹਿੰਦਾ ਪੌੜੀਆਂ ਕੋਲ ਖੜ ਕੇ ਸਟਾਪ
ਉਹ ਕਹਿਣਾ ਉਧਰ ਦਰਵਾਜ਼ਾ ਇੱਧਰ ਹੈ, ਔਰ ਪੌੜੀਆਂ ਇੱਧਰਲੇ ਪਾਸੇ ਆ, ਪੌੜੀਆਂ ਇੱਧਰਲੇ, ਦਰਵਾਜ਼ਾ ਇੱਧਰ ਚੱਲਦਾ।
ਅੱਛਾ, ਪੌੜੀ ਹੋਰ ਪਾਸੇ ਖਤਮ ਕਰੀ।
ਹੋ ਗਿਆ ਨਾ। ਇਹ ਫਿਰ ਆਏ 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 ਕਰਕੇ ਜਾਣਾ ਪਊਗਾ ਭਾਈ। ਇੱਧਰ ਨੂੰ ਲਾਗ ਨੂੰ ਮੇਰੀ ਲੱਤ ਫੜ ਕੇ ਵੀ ਇੱਧਰ ਨੂੰ ਕਰਦੇ ਭਾਈ।
ਯਾ ਉਹ ਸਰ ਬੱਚਿਆ ਦੇਖਦਾ ਤਾਂ ਆ ਚੱਕਣੀਆਂ ਤਾਂ ਆਪਣੀ ਹੁਣ ਸਮਾਨ ਜਾ।
ਹਾਂ, ਇਹ ਆਏ ਹੋ ਜਾਣਾ ਭਾਈ। ਆ ਚੱਕੋ ਭਾਈ,
ਚਲੋ, ਇੱਕੋ ਚੱਕਣਾ ਬਸ, ਕੱਲੀ ਆਹ ਤਾਰ ਆ।
ਤਾਰ ਚੱਕੋ ਭਾਈ।
ਹਾਂ,
ਚੱਲ ਲਓ ਜੀ, ਫੇਰ ਦੇਖਦੇ ਹਾਂ ਜੀ ਥੋੜੀ ਦੇਰ ਤੱਕ। ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦਾ ਵੱਡਾ ਇਕੱਠ ਹੈ ਜੀ। ਕਿਹੜਾ ਉਹ ਹੈ?
34 ਸੈਕਟਰ ਹੈ ਜੀ ਇਹ।
34 ਸੈਕਟਰ ਦੇ ਵਿੱਚ।
ਇਹ ਮਤਲਬ ਕਿ ਜ਼ਿਆਦਾਤਰ ਨਾ ਸ਼ਾਮ ਮਾਲ ਦੇ ਨਾਲ ਮਸ਼ਹੂਰ ਹੈ ਇੱਧਰਲੇ ਪਾਸੇ ਵਾਲੀ ਮਾਰਕੀਟ।
ਸ਼ਾਮ ਮਾਲ, ਮਤਲਬ ਕਿਹੜਾ ਸੈਕਟਰ?
ਇਹ 34 ਸੈਕਟਰ ਦੇ ਵਿੱਚ,
34 ਸੈਕਟਰ ਦੇ ਵਿੱਚ ਹੈ ਜੀ।
34 ਸੈਕਟਰ ਦਾ ਸ਼ਾਮ ਮਾਲ।
ਇੱਥੇ ਦੋ ਜਥੇਬੰਦੀਆਂ ਨੇ ਗੌਰਮੈਂਟ ਦੇ ਖਿਲਾਫ, ਪੰਜਾਬ ਗੌਰਮੈਂਟ ਦੇ ਖਿਲਾਫ ਧਰਨਾ ਕਰਿਆ 5 ਦਿਨਾਂ ਦੇ ਵਾਸਤੇ, ਜਿਹਦੇ ਵਿੱਚ ਉਹ ਕਹਿੰਦੇ ਵੀ ਖੇਤੀ ਨੀਤੀ ਹਾਲ ਤੱਕ ਗੌਰਮੈਂਟ ਤੇ ਤਿਆਰ ਨਹੀਂ ਹੋਈ ਹੈਗੀ। ਤੇ ਸੋਹਣਾ ਇਕੱਠ ਹੈ ਜੀ, ਤੁਹਾਨੂੰ ਸਾਰੀਆਂ ਤਸਵੀਰਾਂ ਆਪਾਂ ਬਾਅਦ ਦੇ ਵਿੱਚ ਦਿਖਾਵਾਂਗੇ। ਇੱਕ ਉਗਰਾਹਾਂ ਜਥੇਬੰਦੀ ਹੈ, ਇੱਕ ਦੂਸਰੀ
ਦੂਸਰੀ ਹੈਗੀ ਆ ਖੇਤ ਮਜ਼ਦੂਰ ਯੂਨੀਅਨ, ਏਕਤਾ ਯੂਨੀਅਨ, ਖੇਤ ਮਜ਼ਦੂਰ ਯੂਨੀਅਨ।
ਖੇਤ, ਹਾਂ, ਖੇਤ ਮਜ਼ਦੂਰ ਏਕਤਾ ਯੂਨੀਅਨ ਦਾ ਹੋ ਗਿਆ ਜੀ, ਤੇ ਇੱਕ ਇਹ ਹੈ। ਤੇ ਦੋ ਜਥੇਬੰਦੀਆਂ ਨੇ ਇੱਥੇ ਇਕੱਠ ਕੀਤਾ ਹੋਇਆ ਤੇ 5 ਦਿਨਾਂ ਦੇ ਵਾਸਤੇ ਇਹ ਇੱਥੇ ਇਹਨਾਂ ਨੇ ਇਕੱਠ ਰੱਖਿਆ ਹੋਇਆ ਤੇ ਆਪਣਾ ਲੰਗਰ ਪਾਣੀ ਲੈ ਕੇ ਸਾਰਾ ਕੁਝ ਇੱਥੇ ਪਹੁੰਚੇ ਹੋਏ ਆ ਜੀ ਇਹ। ਤੇ ਹੁਣੇ ਹਾਲ ਉਗਰਾਹਾਂ ਸਾਹਿਬ ਬੋਲ ਕੇ ਹਟੇ ਸੀ, ਉਹ ਜੋ ਬੋਲੇ ਆ ਉਹ ਤੁਹਾਨੂੰ ਆਪਾਂ ਸੁਣਾਵਾਂਗੇ ਬਾਅਦ ਦੇ ਵਿੱਚ। ਤੇ ਇੱਧਰ ਹੋਰ ਵੀ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਆਪਾਂ। ਇਹ ਪਹਿਲੀ ਤਰੀਕ ਤੋਂ ਲੈ ਕੇ 5 ਤਰੀਕ ਤੱਕ ਦਾ ਸੀਗਾ ਜੀ, ਜਿਹੜਾ ਆਪਣਾ ਇੱਥੇ ਕਿਸਾਨ ਜਥੇਬੰਦੀਆਂ ਦੋ ਆ ਕੇ ਬੈਠੀਆਂ ਹੋਈਆਂ ਨੇ ਜੀ।
ਨਾ ਇਹਨਾਂ ਨੂੰ ਖੜਨ ਬੈਠਣ ਦਾ ਪਤਾ ਹੁੰਦਾ, ਨਾ ਇਹਨਾਂ ਨੂੰ ਬੋਲਣ ਦਾ ਪਤਾ ਹੁੰਦਾ। ਤੁਸੀਂ ਇਹ ਸਾਰੀਆਂ ਗੱਲਾਂ ਦਾ ਕੀ ਪ੍ਰਭਾਵ ਦੇ ਕੇ ਜਾਂਦੇ ਹੋ? ਇਹ ਤੁਹਾਡੀਆਂ ਹਰਕਤਾਂ ਤੇ, ਤੁਹਾਡੇ ਚਾਲ ਚੱਲਣ ਤੇ, ਤੁਹਾਡੇ ਖੜਨ ਤੇ, ਤੁਹਾਡੇ ਬੋਲਣ ਤੇ, ਤੁਹਾਡੀਆਂ ਜਿੰਨੀਆਂ ਐਕਟੀਵਿਟੀਆਂ ਨੇ ਉਹਨਾਂ ਦੇ ਉੱਤੇ ਨਿਰਭਰ ਹੈ। ਤੁਹਾਡੇ ਤੋਂ ਆਂਢ ਗੁਆਂਢ ਦੇ ਲੋਕ ਤਾਂ ਨਹੀਂ ਔਖੇ, ਰਾਹਾਂ ਤੋਂ ਜਾਂਦੇ ਪਾਂਧੀ ਤਾਂ ਨਹੀਂ ਔਖੇ, ਗੁਆਂਢ 'ਚ ਵਸਦੇ ਬੱਚੇ ਤਾਂ ਨਹੀਂ ਔਖੇ, ਸਕੂਲਾਂ ਨੂੰ ਜਾਣ ਵਾਲੇ ਵਿਦਿਆਰਥੀ ਨਹੀਂ ਤੁਹਾਡੇ ਤੋਂ ਔਖੇ। ਇਹ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ। ਇਹ ਜਿੰਨੀਆਂ ਸਾਡੀਆਂ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੁੰਦੀਆਂ ਨੇ, ਲਗਭਗ ਰੋਜ਼ ਹੁੰਦੀਆਂ ਨੇ, ਉਹ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਦੇ ਵਿੱਚ ਇਹ ਹਦਾਇਤਾਂ ਦਿਓ ਵੀ ਇਹਨਾਂ ਗੱਲਾਂ ਦਾ ਖਿਆਲ ਰੱਖੋ। ਜਿਵੇਂ ਆਪਾਂ ਪੰਜਾਬ ਦੇ ਵਿੱਚ ਦਿੱਲੀ ਮੋਰਚੇ 'ਚ ਇੱਕ ਰਜਿਸਟਰ ਬਣਾਇਆ ਹੋਇਆ ਸੀ, ਉਹ 'ਚ ਆਪਾਂ ਲਿਖਦੇ ਹੁੰਦੇ ਸੀ ਤੁਹਾਡੀਆਂ ਗੱਡੀਆਂ ਕਿੰਨੀਆਂ, ਤੁਹਾਡੀਆਂ ਟਰਾਲੀਆਂ ਕਿੰਨੀਆਂ, ਤੁਹਾਡੀਆਂ ਅਪ ਡਾਊਨ ਕਰਨ ਵਾਲੀਆਂ ਬੱਸਾਂ ਕਿੰਨੀਆਂ, ਭੈਣਾਂ ਕਿੰਨੀਆਂ ਰਹਿਣਗੀਆਂ। ਇਹ ਅੱਜ ਸਾਡੀ ਉਹਨਾਂ ਨਾਲ ਮੀਟਿੰਗ ਹੋਈ, ਉਹ ਕਹਿੰਦੇ ਵੀ ਸਾਨੂੰ ਤਾਂ 15 ਸਾਲ ਹੋ ਗਏ ਤੇ 15 ਸਾਲਾਂ ਬਾਅਦ ਅੱਗੇ 15 ਸਾਲ ਤੋਂ ਇੱਥੇ ਕੋਈ ਪ੍ਰੋਗਰਾਮ ਨਹੀਂ ਹੋਇਆ, ਸਾਡੇ ਕੋਲ ਤਾਂ ਤੁਹਾਡੇ ਪੂਰੇ ਪ੍ਰਬੰਧ ਹੀ ਨਹੀਂ ਹੋ ਰਹੇ ਲਾਈਟ ਦੇ, ਪਾਣੀ ਦੇ, ਬਾਥਰੂਮਾਂ ਦੇ। ਕਿਉਂਕਿ ਭਰਾਵੋ 15 ਸਾਲਾਂ ਤੋਂ ਚੰਡੀਗੜ੍ਹ ਦੇ ਵਿੱਚ ਕੋਈ ਜਥੇਬੰਦੀ ਮੋਰਚਾ ਲਾ ਹੀ ਨਹੀਂ ਸਕੀ ਤੇ ਲਾਉਣ ਹੀ ਨਹੀਂ ਦਿੱਤਾ ਗਿਆ।
ਤੇ ਇਸ ਕਰਕੇ ਫਿਰ ਪ੍ਰਸ਼ਾਸਨ ਨੂੰ ਕੀ ਪਤਾ ਵੀ ਇਹਨਾਂ ਨੂੰ ਸਭ ਹੀ ਲੱਗ ਰਿਹਾ। ਆਂਢ ਗੁਆਂਢ ਦੇ ਲੋਕਾਂ ਨੂੰ ਪਤਾ ਕੀ ਹੈ ਵੀ ਮੋਰਚਾ ਹੁੰਦਾ ਕੀ ਚੀਜ਼ ਹੈ। ਇਹਨਾਂ ਨੂੰ ਜਿਹੋ ਜਿਹੇ ਅਖਬਾਰਾਂ ਦੇ ਚਰਚਾ, ਜਿਹੋ ਜਿਹੀ ਮੀਡੀਆ ਚਰਚਾ, ਜਿਹੋ ਜਿਹੀ ਪ੍ਰਸ਼ਾਸਨ ਨੇ ਤੁਹਾਡੇ ਬਾਰੇ ਫੈਲਾਇਆ ਹੋਇਆ ਕਿ ਜੇ ਇਹ ਕਿਸਾਨ ਉੱਠ ਕੇ ਆ ਗਏ, ਇਹਦਾ ਪਤਾ ਨਹੀਂ ਚੰਡੀਗੜ੍ਹ ਦੇ ਪ੍ਰਸ਼ਾਸਨ ਦਾ, ਚੰਡੀਗੜ੍ਹ ਦੀ ਟ੍ਰੈਫਿਕ ਦਾ, ਚੰਡੀਗੜ੍ਹ ਦੇ ਲੋਕਾਂ ਦਾ ਜੀਵਨ ਅਸਤਵਸਤ ਕਰ ਦੇਣਗੇ। ਕੋਈ ਫਰਕ ਨਹੀਂ ਪੈਣ ਲੱਗਿਆ। ਸਗੋਂ ਇੱਥੇ ਇਹ ਹੈ ਵੀ ਆਓ ਕੋਨੇ ਤੋਂ ਲੈ ਕੇ ਚਾਰੇ ਪਾਸੇ ਥੋੜੇ ਰਹਿ ਉਹਨਾਂ ਵਾਸਤੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਅੱਜ ਦੇ ਪੜਾਅ ਤੇ ਆਪਾਂ ਇਸ ਤੋਂ ਸਮਾਪਤੀ ਕਰਾਂਗੇ ਕਿ ਤੁਸੀਂ ਜਿਹੜੀਆਂ ਤਿਆਰੀਆਂ ਕੱਲ੍ਹ ਦੀਆਂ ਤਿਆਰੀਆਂ ਵਾਸਤੇ ਪਿੱਛੇ ਜਾਣਾ ਹੈ। ਕੁਝ ਭੈਣਾਂ ਕੱਲ੍ਹ ਦੀਆਂ ਹੋਈਆਂ ਨੇ, ਕੁਝ ਬੰਦੇ ਕੱਲ੍ਹ ਦੇ ਆਏ ਜਿਨ੍ਹਾਂ ਨੇ ਵਾਪਸ ਪਿੱਛੇ ਹੋਣਾ ਸੀ ਪਰ ਰਾਤ ਇੱਥੇ ਰਹਿ ਗਏ। ਅਸੀਂ ਇਸ ਕਰਕੇ ਸਟੇਟ ਸਕੱਤਰ ਸਾਹਿਬ ਨੂੰ ਬੇਨਤੀ ਕਰਾਂਗੇ ਆਪਣੇ ਮੁਤਾਬਕ ਉਹਨਾਂ ਦਾ ਲਿਖਿਆ ਪ੍ਰੋਗਰਾਮ ਹੈ, ਅਗਲਾ ਪ੍ਰੋਗਰਾਮ ਉਹ ਚਲਾਉਣਗੇ। ਧੰਨਵਾਦ।
ਸਾਰੇ ਇੱਕ ਵਾਰ ਖੜੇ ਹੋ ਕੇ ਆਪਾਂ ਨਾਅਰੇ ਲਾਉਣੇ ਆ ਬਹੁਤ ਜ਼ੋਰ ਨਾਲ। ਇਹ ਤੁਸੀਂ ਪਿੰਡਾਂ 'ਚ ਜਾ ਕੇ ਉਹਦਾ ਵੱਡੀ ਗਿਣਤੀ ਲੋਕ ਜਿਹੜੇ ਰਹਿੰਦੇ ਆ, ਜਿਨ੍ਹਾਂ ਨੇ ਜੋ ਵਿਵਸਥਾ ਬਣੀ ਹੈ ਉਹਦੇ ਮੁਤਾਬਕ ਤੁਸੀਂ ਤਿਆਰੀਆਂ ਕਰਨੀਆਂ, ਕਿਉਂਕਿ ਕੱਲ੍ਹ ਨੂੰ ਆਪਾਂ ਫੇਰ ਵੱਡਾ ਇਕੱਠ ਕਰਨਾ ਹੈ। ਨਾਅਰੇ ਲਾਉਣੇ ਆ ਸਾਰਿਆਂ ਨੇ, ਬਾਹਾਂ ਉੱਚੀਆਂ ਕਰਕੇ ਨਾਅਰੇ ਲਾਉਣੇ, ਝੰਡੇ ਚੱਕ ਲਓ ਤਾਂ। ਲੋਕ ਏਕਤਾ ਜਿੰਦਾਬਾਦ, ਮਜ਼ਦੂਰਾਂ ਕਿਸਾਨਾਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਵਾਤਾਵਰਨ ਪੱਖੀ ਨੀਤੀ ਬਣਵਾ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਤੇ ਵਾਤਾਵਰਨ ਪੱਖੀ ਨੀਤੀ ਬਣਵਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ। ਲੋਕ ਵਿਰੋਧੀ ਸਰਕਾਰਾਂ ਮੁਰਦਾਬਾਦ। ਲੋਕ ਵਿਰੋਧੀ ਸਰਕਾਰਾਂ ਮੁਰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਲੋਕ ਏਕਤਾ ਜਿੰਦਾਬਾਦ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼ਿੰਗਾਰਾ ਸਿੰਘ ਮਾਨ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਦੇ। ਠੀਕ। ਸੋ ਇੱਕ ਆ ਫੋਨ ਹੈ ਕਿਸੇ ਦਾ ਡਿੱਗਿਆ ਹੋਇਆ, ਜਿਹਦਾ ਵੀ ਹੈਗਾ ਉਹ ਨਿਸ਼ਾਨੀ ਦੱਸ ਕੇ ਲੈ ਜੇ, ਸਟੇਜ ਤੋਂ ਆ ਕੇ ਲੈ ਜੇ। ਇੱਕ ਫੋਨ ਮਿਲਿਆ ਡਿੱਗਿਆ ਹੋਇਆ, ਉਹ ਆਪਣੀ ਨਿਸ਼ਾਨੀ ਦੱਸ ਕੇ ਇੱਥੇ ਸਟੇਜ ਤੇ ਆ ਕੇ ਲੈ ਜੇ।